breaking news ਆ ਰਹੀ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਵੀਡੀਓ ਤੇ ਵਿਰਸਾ ਸਿੰਘ ਵਲਟੋਹਾ ਨੇ ਬਿਆਨ ਦਿੱਤਾ ਹੈ। ਵੱਡਾ ਅਪਡੇਟ ਆ ਰਿਹਾ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਵੀਡੀਓ ਤੇ ਬਿਆਨ ਵਿਰਸਾ ਸਿੰਘ ਵਲਟੋਹਾ ਦਾ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ ਵੀਡੀਓ। ਵਲਟੋਹਾ ਨੇ ਕਿਹਾ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤੈਸ਼ ਦੇ ਵਿੱਚ ਆ ਕੇ ਬਹੁਤ ਕੁਝ ਸਵੀਕਾਰ ਕੀਤਾ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਸਵੀਕਾਰ ਕੀਤਾ ਕਿ ਹਾਂ, ਮੇਰੀ ਬੀਜੇਪੀ ਦੇ ਨਾਲ ਸਾਂਝ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਦਾ ਇੱਕ ਵਾਰ ਫਿਰ ਤੋਂ ਇੱਕ ਵੱਡਾ ਬਿਆਨ ਸਾਹਮਣੇ ਆਇਆ ਔਰ ਇਸ ਵਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਉਹਨਾਂ ਨੇ ਤੰਜ਼ ਕੱਸਿਆ ਕਿ ਇੱਕ ਵੱਡਾ ਬਿਆਨ ਜੋ ਹੈ, ਵੀਡੀਓ ਜੋ ਹੈ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਮੰਨਿਆ ਕਿ ਹਾਂ, ਮੇਰੀ ਬੀਜੇਪੀ ਦੇ ਨਾਲ ਸਾਂਝ ਹੈ। ਵਿਰਸਾ ਸਿੰਘ ਵਲਟੋਹਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਉਹਨਾਂ ਦੇ ਬਿਆਨ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਨੇ ਇੱਕ ਬਿਆਨ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸਵੀਕਾਰ ਕੀਤਾ ਕਿ ਮੇਰੀ ਬੀਜੇਪੀ ਦੇ ਨਾਲ ਸਾਂਝ ਹੈ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹਦਾ ਬਣ ਜਾਂਦਾ।
ਮੈਂ ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ 36 ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਹੋ ਗਿਆ ਜੀ, ਹੋ ਗਿਆ ਸਾਬਤ ਕਰਕੇ ਕੀ ਹੋਵੇ ਜੀ, ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜੇ ਉਹ ਆਗਿਆ ਕਰਦੇ ਆ ਜਥੇਦਾਰ ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ।
ਕਮਲ, ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਇਸ ਵੀਡੀਓ ਦੇ ਵਿੱਚ ਅਸੀਂ ਸੁਣਿਆ ਔਰ ਵਿਰਸਾ ਸਿੰਘ ਵਲਟੋਹਾ ਨੇ ਜੋ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਮੰਨਿਆ ਕਿ ਮੇਰੀ ਬੀਜੇਪੀ ਦੇ ਨਾਲ ਸਾਂਝ ਹੈ, ਲੇਕਿਨ ਇਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਬਿਆਨ ਜੋ ਹੈ ਗਿਆਨੀ ਹਰਪ੍ਰੀਤ ਸਿੰਘ ਦਾ ਪੇਸ਼ ਕੀਤਾ ਜਾ ਰਿਹਾ ਹੈ, ਕਿਉਂਕਿ ਉਹ ਖਿੱਚ ਕੇ ਬੋਲੇ ਨੇ। ਬਾਰ-ਬਾਰ ਕਿਸੇ ਨੂੰ ਅਗਰ ਪੁੱਛਿਆ ਜਾਏ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ ਤਾਂ ਖਿੱਚ ਕੇ ਜਵਾਬ ਦਿੱਤਾ ਉਹਨਾਂ ਨੇ ਕਿ ਹਾਂ ਹੈਗੀ ਹੈ, ਲੇਕਿਨ ਇਸ ਬਿਆਨ ਨੂੰ ਉਲਟ ਤਰੀਕੇ ਦੇ ਨਾਲ ਲਿਆ ਜਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ।
ਹੈਲੋ,
ਵਿਰਸਾ ਸਿੰਘ ਵਲਟੋਹਾ ਜੀ ਖੈਰ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਵਲਟੋਹਾ ਸਾਹਿਬ, ਤੁਹਾਡਾ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ। ਵਲਟੋਹਾ ਸਾਹਿਬ, ਆਵਾਜ਼ ਆ ਰਹੀ ਸਰ?
ਹਾਂਜੀ ਹਾਂਜੀ ਹਾਂਜੀ, ਗਗਨ ਆ ਰਹੀ ਹੈ।
ਵਲਟੋਹਾ ਜੀ, ਗਿਆਨੀ ਹਰਪ੍ਰੀਤ ਸਿੰਘ ਦੀ ਬੀਜੇਪੀ ਦੇ ਨਾਲ ਸਾਂਝ ਹੈ, ਤੁਹਾਡਾ ਇਹ ਬਿਆਨ ਸਾਹਮਣੇ ਆਇਆ ਉਹਨਾਂ ਦੇ ਇੱਕ ਵੀਡੀਓ ਨੂੰ ਲੈ ਕੇ, ਕਿਸ ਆਧਾਰ ਤੇ ਇਲਜ਼ਾਮ ਹੈ ਸਰ?
ਦੇਖੋ, ਮੈਂ ਕੋਈ ਗਗਨ ਇਲਜ਼ਾਮ ਨਹੀਂ ਲਾ ਰਿਹਾ।
ਹੂੰ
ਮੈਂ ਵੀ ਜਦੋਂ ਸਵੇਰੇ ਉੱਠ ਕੇ ਆਪਦਾ ਸੋਸ਼ਲ ਮੀਡੀਆ ਚੈੱਕ ਕੀਤਾ ਆ, ਮੈਂ ਆਮ ਕਰਕੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤਾਂ ਮੇਰੇ ਇੱਕ ਸੱਜਣ ਨੇ, ਮਿੱਤਰ ਨੇ, ਬੜੇ ਲੰਬੇ ਸਮੇਂ ਤੋਂ ਮੈਨੂੰ ਹੁਕਮਨਾਮਾ ਭੇਜਦੇ ਨੇ, ਭਾਵੇਂ ਕਿ ਕਈ ਸੱਜਣ ਹੋਰ ਵੀ ਭੇਜਦੇ, ਮੈਂ ਇਕੱਲਾ ਉਹਨਾਂ ਦਾ ਹੀ ਹੁਕਮਨਾਮਾ ਜਿਹੜਾ ਆ ਉਹ ਪੜ੍ਹਦਾ ਹਾਂ।
ਹੂੰ ਹੂੰ ਠੀਕ।
ਤੇ ਮੈਂ ਉਹ ਹੁਕਮਨਾਮਾ ਜਦੋਂ ਪੜ੍ਹਿਆ ਤੇ ਫਿਰ ਉਸ ਤੋਂ ਬਾਅਦ ਜਿਹੜੇ WhatsApp ਸੀ ਉਹਨਾਂ ਦੇ ਵਿੱਚ ਵੀ ਇਹ ਵੀਡੀਓ ਕਾਫੀ ਸੱਜਣਾਂ ਵੱਲੋਂ ਭੇਜੀ ਗਈ ਸੀ ਦੇਸ਼ ਵਿਦੇਸ਼ ਚੋਂ। ਔਰ ਫਿਰ ਮੈਂ ਫੇਸਬੁੱਕ ਖੋਲ੍ਹ ਕੇ ਦੇਖੀ ਤੇ ਲਗਾਤਾਰ ਹੀ ਜਿਹੜੀ ਹੈ ਇਹ ਵੀਡੀਓ ਵਾਇਰਲ ਸੀਗੀ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਮੈਂ ਵੀ ਹੈਰਾਨ ਹੋਇਆ ਕਿ ਵੀਡੀਓ ਕਿੱਥੋਂ ਆਈ ਹੈ, ਮਤਲਬ ਜਿਹੜਾ ਕਲਿੱਪ ਹੈ, ਹੈ ਤੇ ਮੇਰਾ ਹੀ ਹੈ, ਜਦੋਂ ਮੇਰੀ ਤਲਬੀ ਹੋਈ ਸੀ, ਮੇਰੀ ਪੇਸ਼ੀ ਹੋਈ ਸੀ ਉਸ ਸਮੇਂ ਦੀ ਹੈ, ਜਿਹਦੀ ਕਿ ਮੈਂ ਵੀਡੀਓਗ੍ਰਾਫੀ ਦੀ ਬੜੇ ਲੰਬੇ ਸਮੇਂ ਤੋਂ ਉਸ ਵੀਡੀਓ ਦੀ ਮੰਗ ਕਰ ਰਿਹਾ ਹਾਂ।
ਹੂੰ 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 ਹੂੰ
ਹਾਂਜੀ, 15 ਅਕਤੂਬਰ ਤੋਂ ਹੀ ਕਿ ਜਿਹੜੀ ਸਿੰਘ ਸਾਹਿਬਾਨ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਵੀਡੀਓਗ੍ਰਾਫੀ ਕਰ ਰਹੇ ਹਾਂ ਤੇ ਅਸੀਂ ਜਨਤਕ ਕਰਾਂਗੇ, ਭਾਵੇਂ ਕਿ ਉਹ ਨਹੀਂ ਕੀਤੀ ਗਈ, ਉਹਨਾਂ ਦਾ ਅਧਿਕਾਰ ਖੇਤਰ ਹੈ, ਪਰ ਇਹ ਕਲਿੱਪ ਕਿੱਥੋਂ ਆਇਆ, ਕਿਵੇਂ ਆਇਆ, ਹਾਂਜੀ, ਹੈਰਾਨੀ ਵਾਲੀ ਗੱਲ ਹੈ।
ਹੂੰ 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 ਹੂੰ
ਹਾਂਜੀ, ਕਿਉਂਕਿ ਇਹ ਤਾਂ ਸਾਰੀ ਜਿਹੜੀ ਆ ਸਿੰਘ ਸਾਹਿਬਾਨ ਕੋਲੇ ਸੀਗਾ, ਜਿਹੜਾ ਉਹਨਾਂ ਕੋਲੇ ਸੀਗਾ। ਹਾਂਜੀ, ਪਰ ਇਹ ਕਲਿੱਪ ਦਾ ਜਾਰੀ ਹੋਣਾ ਤੇ ਇਸ ਸਮੇਂ ਜਾਰੀ ਹੋਣਾ ਬੜੇ ਸਵਾਲ ਖੜੇ ਕਰਦਾ ਹੈ।
ਹੂੰ ਲੇਕਿਨ ਵਲਟੋਹਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਉਹ ਤਾਂ ਖਿੱਚ ਕੇ ਜਵਾਬ ਦੇ ਰਹੇ ਨੇ?
ਤੇ ਮੈਂ
ਕੋਈ ਪੁੱਛ ਰਿਹਾ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ, ਉਹ ਖਿੱਚ ਕੇ ਕਹਿ ਰਹੇ ਨੇ ਹਾਂ ਹੈਗੀ ਹੈ, ਮੈਂ ਤਾਂ ਗੱਲ ਕੀਤੀ ਸੀ। ਔਰ ਫੋਨ ਤੇ ਗੱਲਬਾਤ ਕਿਸੇ ਦੇ ਨਾਲ ਕਰ ਲੈਣੀ ਕਿਸੇ ਦੇ ਨਾਲ ਸਾਂਝ ਹੋਣ ਦਾ ਪ੍ਰਤੀਕ ਤਾਂ ਨਹੀਂ ਹੋ ਜਾਂਦੀ ਨਾ।
ਗਗਨ ਸਾਹਮਣੇ ਪਾਸੇ ਮੈਂ ਹੀ ਬੈਠਾ ਆ, ਜਿਹੜਾ ਨਜ਼ਰ ਨਹੀਂ ਆ ਰਿਹਾ,
ਠੀਕ ਹੈ,
ਉਹ ਮੈਂ ਆ। ਔਰ ਉਹਨਾਂ
ਲੇਕਿਨ ਉਹ ਤਾਂ ਕਹਿੰਦੇ ਮੈਂ ਪ੍ਰਧਾਨ ਮੰਤਰੀ ਦੇ ਨਾਲ ਵੀ ਗੱਲ ਕਰ ਸਕਦਾ, ਮੈਂ ਕਰਦਾ ਆ, ਮੈਂ ਗੱਲ ਤਾਂ ਕੋਈ ਕਿਸੇ ਦੇ ਨਾਲ ਵੀ ਕਰ ਸਕਦਾ।
ਉਹ ਗਗਨ
ਸਾਂਝ, ਸਾਂਝ ਜੋ ਸ਼ਬਦ ਹੈ ਇਹ ਤੁਸੀਂ ਕਿਉਂ ਜੋੜਿਆ ਆਪਣੇ ਬਿਆਨ ਦੇ ਵਿੱਚ?
ਨਹੀਂ, ਉਹਨਾਂ ਦਾ ਹੀ ਹੈ, ਉਹੀ ਕਹਿ ਰਿਹਾ ਕਿ ਹਾਂ ਮੇਰੀ ਸਾਂਝ ਹੈ। ਇੱਕ ਨਾ ਥੋੜੀ ਉਹਨਾਂ ਨੇ ਤੇ ਮੇਰਾ ਖਿਆਲ ਘੱਟੋ ਘੱਟ 10 ਰੰਗ ਕਿਹਾ ਹੋਣਾ ਜੇ ਸਾਰੀ ਵੀਡੀਓ ਸਾਹਮਣੇ ਆ ਜੇ, ਔਰ ਬੜੇ ਵਿਸਥਾਰ ਨਾਲ ਕਿਹਾ ਉਹਨਾਂ ਨੇ, ਕਾਫੀ ਕੁਝ ਸੋਚ ਪ੍ਰਗਟਾਵਣੇ।
ਹੂੰ ਹੂੰ
ਮੈਂ ਤਾਂ ਕਹਿੰਦਾ ਸਾਰੀ ਵੀਡੀਓ ਜਾਰੀ ਹੋਣੀ ਚਾਹੀਦੀ ਹੈ, ਆਪੇ ਸਾਰਾ ਕੁਝ ਹੋ ਜਾਏ।
ਹੂੰ ਹੂੰ
ਇਹ ਤੇ ਕਲਿੱਪ ਇੱਕ ਜਾਰੀ ਹੋਇਆ ਆ, ਇਹ ਕਿੱਥੋਂ ਆਇਆ, ਕਿਵੇਂ ਆਇਆ, ਇਹ ਤਾਂ ਸਵੇਰੇ ਮੈਂ ਉੱਠ ਕੇ ਦੇਖਿਆ ਆ ਤੇ ਫਿਰ ਮੈਂ ਵੀ ਸਮਝਿਆ ਕਿ ਲੋਕਾਂ ਨੂੰ ਇਸ ਗੱਲ ਦਾ ਮਤਲਬ ਪਤਾ ਲੱਗਣਾ ਚਾਹੀਦਾ ਕਿ ਵਾਕਈ ਇਹ ਜਿਹੜੀ ਮੇਰੀ ਤਲਬੀ ਦਾ ਹੀ ਇਹ ਕਲਿੱਪ ਹੈ।
ਹੂੰ
ਮੈਂ ਉਹਨੂੰ ਸਿਰਫ ਆਪਾਂ ਕਹਿ ਲਈਏ ਕਿ ਲੋਕਾਂ ਦੇ ਸਾਹਮਣੇ ਅਥੈਂਟਿਕ ਕੀਤਾ ਹੈ।
ਹੂੰ ਹੂੰ ਹੂੰ
ਹਾਂਜੀ, ਕਿ ਇਹ ਮੇਰੇ ਵਾਲਾ ਹੀ, ਮੇਰੀ ਪੇਸ਼ੀ ਦਾ ਹੀ ਕਲਿੱਪ ਹੈ।
ਹੂੰ
ਹਾਂਜੀ, ਸਿਰਫ ਇਹ ਦੱਸਣ ਵਾਸਤੇ, ਮੇਰਾ ਹੋਰ ਕੋਈ ਮਕਸਦ ਨਹੀਂ ਸੀਗਾ।
ਠੀਕ ਹੈ। ਤੇ ਇਹ ਜੋ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਜੋ ਕਿਹਾ ਗਿਆ, ਤੁਹਾਨੂੰ ਨਹੀਂ ਲੱਗਦਾ ਕਿ ਬੇਵਾਜਬ ਹੀ ਇਸ ਨੂੰ ਤੂਲ ਦਿੱਤਾ ਜਾ ਰਿਹਾ ਇਸ ਬਿਆਨ ਨੂੰ?
ਨਹੀਂ ਮੈਨੂੰ ਪਤਾ ਤੂਲ ਕਿਉਂ ਦਿੱਤਾ ਜਾ ਰਿਹਾ, ਕਿ ਤੂਲ ਦਿੱਤਾ ਜਾ ਰਿਹਾ ਕਿ ਇਹ ਕਿਸੇ ਨੇ ਮਹਿਸੂਸ ਕੀਤਾ ਆ ਕਿ ਇਹ ਸਿੰਘ ਸਾਹਿਬ ਨੂੰ ਇਹ ਸ਼ਬਦ ਨਹੀਂ ਸੀ ਕਹਿਣੇ ਚਾਹੀਦੇ, ਸਿੰਘ ਸਾਹਿਬ ਨੂੰ ਜਾਬਤੇ 'ਚ ਰਹਿ ਕੇ ਇਹ ਸ਼ਬਦਾਂ ਦਾ ਪ੍ਰਯੋਗ ਕਰਨਾ ਚਾਹੀਦਾ ਸੀਗਾ।
ਹੂੰ ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਾਂ ਬਾਕੀ ਜਥੇਦਾਰ ਸਾਹਿਬਾਨ ਦਾ ਇੱਕ ਮਰਿਆਦਾ ਦਾ ਦਾਇਰਾ ਆ, ਉਸ ਮਰਿਆਦਾ ਤੋਂ ਬਾਹਰ ਜਾ ਕੇ ਤੁਸੀਂ ਦੇਸ਼ ਦੇ ਚਾਹੇ ਵੱਡੇ ਤੋਂ ਵੱਡਾ, ਵੱਡੇ ਤੋਂ ਵੱਡਾ ਵੀ ਹੋਵੇ, ਹਾਂਜੀ, ਤੁਸੀਂ ਉਹਦੇ ਨਾਲ ਕਰੋ, ਮੈਂ ਨਹੀਂ ਸਮਝਦਾ ਕਿ ਮੁਨਾਸਬ ਹੈ, ਪਰ ਜੋ ਉਹਨਾਂ ਦੀ ਮਰਜ਼ੀ ਹੈ ਉਹ ਕਰ ਸਕਦੇ ਨੇ ਜੀ, ਮੈਂ ਤਾਂ ਇਹਦੇ ਬਾਰੇ ਕੀ ਕਹਿ ਸਕਦਾ।
ਹੂੰ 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 ਤੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਵੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤੁਹਾਨੂੰ ਵੀ ਤਾੜਨਾ ਕੀਤੀ ਗਈ ਹੈ ਕਿ ਆਪਣਾ ਬੜਬੋਲਾਪਨ ਬੰਦ ਕਰੋ।
ਨਹੀਂ ਚਲੋ ਉਹ ਤਾਂ ਮੈਂ ਤਾਂ ਬੋਲਿਆ ਹੀ ਨਹੀਂ ਜੀ।
ਹੂੰ
ਇਹ ਤੇ ਵੀਡੀਓ ਕਲਿੱਪ ਜਿਹੜਾ ਜਾਰੀ ਹੋਇਆ, ਮੈਂ ਤਾਂ ਉਸ ਤੋਂ ਬਾਅਦ ਜਿਹੜਾ ਉਹਨੂੰ ਸਿਰਫ ਇਹ ਦੱਸਣ ਵਾਸਤੇ ਕਿ ਵਾਕਈ ਇਹ ਮੇਰੇ ਨਾਲ ਹੋਈ ਹੈ।
ਹੂੰ
ਮੈਨੂੰ ਤੁਸੀਂ ਪੁੱਛੋ, ਕੋਈ ਸੱਜਿਓਂ ਪੁੱਛੋ, ਕੋਈ ਖੱਬਿਓਂ ਪੁੱਛੇ, ਤੇ ਮੈਂ ਉਹੀ ਕਿਹਾ ਕਿ ਮੈਂ ਅੱਜ ਸਵੇਰੇ ਉੱਠ ਕੇ ਜਿਹੜਾ ਇਹ ਕਲਿੱਪ ਹੈ ਇਹ ਵੱਡੇ ਪੱਧਰ ਤੇ ਵਾਇਰਲ ਹੁੰਦਾ ਦੇਖਿਆ ਆ, ਤੇ ਵਾਕਿਆ ਹੀ ਇਹ 15 ਅਕਤੂਬਰ ਦਾ।
ਇਹ ਬੀਜੇਪੀ ਦੇ ਨਾਲ ਤੁਹਾਡੀ ਸਾਂਝ ਹੈ, ਇਹ ਤੁਸੀਂ ਸਵਾਲ ਕੀਤਾ ਜਾਂ ਕਿਸੇ ਹੋਰ ਨੇ ਕੀਤਾ ਸੀ ਉੱਥੇ?
ਨਹੀਂ ਸਵਾਲ, ਕਿਉਂਕਿ ਮੈਨੂੰ ਉੱਥੇ ਸੱਦਾ ਹੀ ਇਹ ਗਿਆ ਸੀਗਾ ਕਿ ਤੁਸੀਂ ਕਿਹਾ ਆ ਕਿ ਇਹਦੇ 'ਚ ਬੀਜੇਪੀ ਦਾ ਦਬਾਅ ਆ, ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਐਪੀਸੋਡ ਚੱਲ ਰਿਹਾ ਆ, ਤੇ ਉਹ ਬੀਜੇਪੀ ਦੇ ਦਬਾਅ ਅਧੀਨ ਜਿਹੜਾ ਆ ਸਿੱਖ ਰਾਜਨੀਤੀ ਨੂੰ ਖਤਮ ਕਰਨ ਵਾਸਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ ਸਿੰਘ ਸਾਹਿਬਾਨ ਦੇ ਉੱਤੇ।
ਹੂੰ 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 ਹੂੰ
ਮੈਨੂੰ ਉਸੇ ਗੱਲ ਨੂੰ ਲੈ ਕੇ ਸੱਦਿਆ ਗਿਆ ਸੀ, ਤਾਂ ਮੈਂ ਉਹੀ ਸਵਾਲ ਕੀਤਾ।
ਹੂੰ
ਉਹ ਇੱਕ ਮਾਹੌਲ ਬਣਿਆ ਸੀਗਾ ਉਦੋਂ, ਸਿੰਘ ਸਾਹਿਬ ਕਾਫੀ ਗਰਮ ਸੀਗੇ, ਤੇ ਕੁਦਰਤੀ ਮੈਂ ਸਵਾਲ ਕਰ ਦਿੱਤਾ ਤੇ ਉਹਨਾਂ ਉਸੇ ਤੈਸ਼ 'ਚ ਆਣ ਕੇ ਕਿਹਾ ਕਿ ਹਾਂ ਮੇਰੀ ਬੀਜੇਪੀ ਨਾਲ ਸਾਂਝ ਹੈ, ਮੇਰੀ ਤੇ ਪ੍ਰਧਾਨ ਮੰਤਰੀ ਨਾਲ ਗੱਲ ਹੁੰਦੀ ਹੈ, ਤੂੰ ਦੱਸ।
ਹੂੰ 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 ਹੂੰ।
ਹਾਂ ਸਾਲਿਓ ਤੁਸੀਂ, ਮਤਲਬ ਸਾਲਿਓ ਤਾਂ ਕੋਈ ਸ਼ਬਦ ਜਿਹੜਾ, ਹਾਂਜੀ ਸਾਲਿਓ ਸ਼ਬਦ ਤੁਹਾਨੂੰ ਪਤਾ ਹੀ ਹੈ।
ਇਹ ਤੁਹਾਡਾ ਬੜਬੋਲਾਪਨ ਹੀ ਤੁਹਾਡੇ ਲਈ ਮੁਸੀਬਤਾਂ ਖੜੀਆਂ ਕਰ ਜਾਂਦਾ।
ਉਹਨੇ ਮੈਂ ਜ਼ਿੰਦਗੀ 'ਚ ਗਗਨ ਮੈਂ ਨਾ ਕਦੀ ਪਰਵਾਹ ਕੀਤੀ ਹੈ।
ਹੂੰ।
ਹਾਂਜੀ ਹਾਂ, ਤਖਤ ਸਾਹਿਬ ਨੂੰ, ਪੰਥਕ ਮਰਿਆਦਾ ਨੂੰ, ਧਾਰਮਿਕ ਸ਼ਖਸੀਅਤਾਂ ਨੂੰ, ਉਹਨਾਂ ਦਾ ਸਤਿਕਾਰ ਕਰਦੇ ਆ।
ਅੱਛਾ, ਤੁਹਾਨੂੰ ਤਲਬੀ ਦੇ ਲਈ ਸੱਦਿਆ ਗਿਆ ਸੀ ਉੱਥੇ, ਹਨਾ? ਇਹ ਤੁਹਾਡਾ ਬਣਦਾ ਸੀ ਵਾਪਸ ਉਲਟ ਕੇ ਉਹਨਾਂ ਨੂੰ ਪੁੱਛਣਾ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ?
ਹੈਂ
ਉਹ ਤਾਂ ਖਿੱਚ ਕੇ ਬੋਲਣਗੇ ਨਾ, ਕੋਈ ਕਿਸੇ ਨੂੰ ਇਸ ਤਰ੍ਹਾਂ ਕੋਈ ਸਵਾਲ ਕਰੂਗਾ ਤਾਂ ਖਿਜੇਗਾ ਹੀ, ਤੈਸ਼ ਆ ਕੇ ਬੋਲੇਗਾ ਹੀ ਵੀ ਹਾਂ ਹੈਗੀ ਹੈ।
ਨਹੀਂ ਮੈਨੂੰ ਤਾਂ ਤਲਬੀ, ਮੈਨੂੰ ਗਗਨ ਜਦੋਂ ਮੈਨੂੰ ਸੱਦਿਆ, ਮੈਥੋਂ ਮੈਨੂੰ ਸਵਾਲ ਕੀਤਾ ਗਿਆ ਤੇ ਮੈਂ ਸਵਾਲ ਦਾ ਜਵਾਬ ਤਾਂ ਦਊਂਗਾ ਨਾ,
ਹੂੰ ਹੂੰ ਹੂੰ।
ਠੀਕ ਹੈ ਨਾ। ਮੈਨੂੰ ਸਵਾਲ ਹੀ ਇਹੀ ਪੁੱਛਿਆ ਜੀ।
ਸਵਾਲ ਦਾ ਜਵਾਬ ਤਾਂ ਸਵਾਲ ਦੇ ਵਿੱਚ ਸੀ ਨਾ। ਉਹਨਾਂ ਨੇ ਅਗਰ ਤੁਹਾਨੂੰ ਕੋਈ ਸਵਾਲ ਕੀਤਾ ਹੈ, ਉਲਟਾ ਕੇ ਤੁਸੀਂ ਪੁੱਛ ਲਿਆ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ, ਇਹ ਤੁਹਾਨੂੰ ਠੀਕ ਲੱਗਦਾ?
ਇਹ ਤਾਂ ਸਾਰੀ ਕਲਿੱਪ ਆਊਗੀ, ਸਾਰੀ ਵੀਡੀਓ ਆਊਗੀ, ਉਹਦੇ ਵਿੱਚ ਪਤਾ ਲੱਗੂਗਾ ਨਾ ਕਿਸ ਲਹਿ 'ਚ ਗੱਲ ਹੋਈ ਹੈ। ਇਹ ਤਾਂ ਕਲਿੱਪ ਹੈ,
ਹੂੰ
ਇਹ ਤਾਂ ਕਲਿੱਪ ਹੈ, ਉਹ ਤਾਂ ਹੀ ਪਤਾ ਲੱਗੂਗਾ ਨਾ ਸਾਰੀ ਗੱਲਬਾਤ ਦਾ, ਇਹ ਸਾਰੀ ਵੀਡੀਓ ਆਊਗੀ।
ਹੂੰ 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 ਹੂੰ। ਪਰ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਹੈਗੀ ਹੈ ਇਹ ਕਲਿੱਪ ਜੋ ਹੈ, ਤੁਸੀਂ ਇਹ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਹਾਡੇ ਨਾਲ ਕਿਵੇਂ ਗੱਲ ਕੀਤੀ ਗਈ।
ਹਾਂਜੀ ਨਹੀਂ ਮੈਨੂੰ ਤਾਂ ਚੇਤਾ ਵੀ ਨਹੀਂ ਸੀਗਾ ਜੀ, ਮੈਂ ਤਾਂ ਤਰਲੇ ਮਾਰ ਮਾਰ ਕੇ ਹਟ ਗਿਆ ਕਿ ਵੀਡੀਓ ਜਿਹੜੀ ਉਹ ਵੀਡੀਓਗ੍ਰਾਫੀ ਕੀਤੀ ਗਈ ਸੀ, ਉਹ ਵੀਡੀਓ ਜਿਹੜੀ ਹੈ ਜਨਤਕ ਕੀਤੀ ਜਾਵੇ, ਕਿਉਂਕਿ ਸਿੰਘ ਸਾਹਿਬਾਨ ਨੇ
ਹੂੰ। ਤੁਸੀਂ ਪਰਸਨਲੀ ਨਹੀਂ ਲੈ ਰਹੇ ਇਸ ਮੁੱਦੇ ਨੂੰ ਜ਼ਿਆਦਾ?
ਹੈਂ।
ਤੁਹਾਨੂੰ ਨਹੀਂ ਲੱਗਦਾ ਪਰਸਨਲੀ ਜ਼ਿਆਦਾ ਲੈ ਰਹੇ ਹੋ ਇਸ ਮੁੱਦੇ ਨੂੰ? ਸਾਰੇ ਨਿਮਰਤਾ ਦੇ ਨਾਲ ਉਹਨਾਂ ਨੇ, ਸੁਖਬੀਰ ਸਿੰਘ ਬਾਦਲ ਦੀ ਵੀ ਗੱਲ ਕੀਤੀ ਜਾਏ, ਨਿਮਰਤਾ ਦੇ ਨਾਲ ਸਾਰੇ ਗੁਨਾਹ ਉਹਨਾਂ ਨੇ ਕਬੂਲ ਕੀਤੇ, ਬਾਕੀ ਅਕਾਲੀ ਲੀਡਰਾਂ ਨੇ ਵੀ ਫਿਰ ਸੇਵਾ ਵੀ ਸਾਰੀ ਪੂਰੀ ਨਿਭਾਈ ਹੈ ਉਹਨਾਂ ਨੇ। ਤੇ
ਗਗਨ ਜਿਹੜਾ ਮੈਨੂੰ ਹੁਕਮ ਕੀਤਾ ਗਿਆ, ਆਦੇਸ਼ ਕੀਤਾ ਗਿਆ, ਮੈਂ ਉਹਦੇ ਅੱਗੇ ਵੇਰਿਆ।
ਹੂੰ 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 ਹੂੰ। ਪਰ ਕਿਸੇ ਨੇ ਪਲਟਾ ਕੇ ਇਸ ਤਰ੍ਹਾਂ ਸਵਾਲ ਨਹੀਂ ਕੀਤਾ ਜਿਵੇਂ ਤੁਸੀਂ ਕਰਤਾ।
ਮੈਨੂੰ 10 ਸਾਲ ਵਾਸਤੇ, 10 ਸਾਲ ਵਾਸਤੇ, 10 ਸਾਲ ਵਾਸਤੇ ਜਿਹੜਾ ਕਦੀ ਹੋਇਆ ਹੀ ਨਹੀਂ ਤਖਤਾਂ ਤੇ, ਮੈਨੂੰ 10 ਸਾਲ ਵਾਸਤੇ ਅਕਾਲੀ ਦਲ ਚੋਂ ਕੱਢ ਦਿੱਤਾ ਗਿਆ, ਮੈਂ ਤਾਂ ਪ੍ਰਵਾਨ ਕਰ ਲਿਆ।
ਹੂੰ ਹੂੰ ਹੂੰ।
ਮੈਂ ਤਾਂ ਕੋਈ ਗੱਲ ਨਹੀਂ ਕੀਤੀ, ਮੈਂ ਤਾਂ ਉੱਤੇ ਕੋਈ ਇਤਰਾਜ਼ ਨਹੀਂ ਕੀਤਾ। ਮੈਂ ਤੈਨੂੰ ਹੁਕਮ ਮੰਨ ਕੇ ਤਖਤ ਸਾਹਿਬ ਦਾ ਭਾਵੇਂ ਜੋ ਮਰਜ਼ੀ ਆ, ਮੈਂ ਤਾਂ ਸਵੀਕਾਰ ਕਰ ਲਿਆ ਸੀਗਾ। ਅੱਜ ਵੀ ਕੀਤਾ ਹੈ, ਅੱਜ ਵੀ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ ਗਾ। ਸਾਡੇ ਉੱਥੇ ਇਲੈਕਸ਼ਨ ਚੱਲ ਰਹੀ ਹੈ ਜਿਹੜੀਆਂ ਨਗਰ ਪੰਚਾਇਤਾਂ ਦੀਆਂ, ਭਾਵੇਂ ਕਿ ਬੜੇ ਵੱਡੇ ਪੱਧਰ ਤੇ ਪਹਿਲੋਂ ਹੀ ਆਪਦੇ ਬਣਾ ਗਏ ਨੇ ਜਿਹੜੀ ਸੱਤਾਧਾਰੀ ਧਿਰ ਆ, ਪਰ ਜਿੰਨੀ ਕੁ ਹੈਗੀ ਆ, ਉਹ ਮੇਰਾ ਬੇਟਾ ਵਿਚਾਰਾ 6 ਵਜੇ ਦਾ ਨਿਕਲਿਆ ਹੋਇਆ, ਹਾਂਜੀ, ਉਹ ਜਾ ਕੇ ਉੱਥੇ ਇਲੈਕਸ਼ਨ ਲੜ ਰਿਹਾ। ਮੈਂ ਤਾਂ ਹਿੱਸਾ ਹੀ ਨਹੀਂ ਗਾ ਅਕਾਲੀ ਦਲ ਦਾ। ਮੈਂ ਤਾਂ ਠੀਕ ਹੈ ਕਿ ਸਮਾਜ ਦੇ ਵਿੱਚ ਰਹਿਣਾ, ਆਪਦਿਆਂ ਦੇ ਦੁੱਖ ਸੁੱਖ 'ਚ ਰਹਿਣਾ ਆ, ਉਹ ਮੇਰੀ ਆਦਤ ਆ, ਅੱਜ ਤੋਂ ਨਹੀਂ, ਲੰਬੇ ਸਮੇਂ ਤੋਂ, ਜਦੋਂ ਤੋਂ ਮੈਂ ਜੇਲ੍ਹ ਤੋਂ ਬਾਹਰ ਆਇਆ।
ਲੇਕਿਨ ਜੋ ਸਜ਼ਾ ਤੁਹਾਨੂੰ ਲਗਾਈ ਗਈ 10 ਸਾਲ ਦੇ ਲਈ, ਅਗਰ ਬਾਹਰ ਵੀ ਕੀਤਾ ਗਿਆ ਪਾਰਟੀ ਤੋਂ, ਤੇ ਕੁਝ ਤੇ ਹੋਇਆ ਹੋਵੇਗਾ ਕਿ ਅਗਰ ਸਭ ਨੇ ਆਪਣੀ ਸਜ਼ਾ ਜੋ ਹੈ ਉਹ ਕਬੂਲ ਵੀ ਕੀਤੀ ਹੈ, ਨਿਭਾਈ ਵੀ ਹੈ। ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਨਿਭਾ ਰਹੇ ਹੋ, ਲੇਕਿਨ ਕਿਸੇ ਨੇ ਇਸ ਤਰ੍ਹਾਂ ਦੇ ਬਿਆਨ ਨਹੀਂ ਦਿੱਤੇ ਕਿਸੇ ਸਿੰਘ ਸਾਹਿਬਾਨ ਨੂੰ ਲੈ ਕੇ।
ਨਹੀਂ, ਮੈਂ ਕਿਹੜਾ ਕੀਤਾ ਜੀ, ਮੈਂ ਕਿਹੜਾ ਦਿੱਤਾ ਆ?
ਤੁਸੀਂ ਤਾਂ ਕਹਿ ਰਹੇ ਹੋ, ਤੁਸੀਂ ਸਵਾਲ ਕੀਤਾ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ, ਆਪੇ ਤਾਂ ਕਿਹਾ ਤੁਸੀਂ।
ਨਹੀਂ, ਸਵਾਲ ਮੇਰੀ ਗਗਨ, ਮੈਂ ਕਹਿੰਦਾ ਕਿ ਸਾਰੀ ਵੀਡੀਓ ਸਾਹਮਣੇ ਆ ਜੇ ਵੀ ਇਹ ਗੱਲ ਕਿਸ ਰੂਪ 'ਚ ਹੋਈ ਤੇ ਆਪੇ ਪਤਾ ਲੱਗ ਜਾਊਗਾ।
ਤੁਸੀਂ ਦੱਸੋਗੇ ਨਾ, ਤੁਸੀਂ ਉਸ ਵਕਤ ਸੀਗੇ ਉੱਥੇ, ਤੁਸੀਂ ਤਾਂ ਹੀ ਤਾਂ ਤੁਹਾਨੂੰ ਫੋਨ ਲਾਇਆ ਹੈ ਕਿ ਤੁਸੀਂ ਦੱਸੋ ਕਿ ਹੋਇਆ ਕੀ ਸੀ ਉਸ ਵੇਲੇ ਉੱਥੇ।
ਨਹੀਂ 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 ਨਹੀਂ
ਤੁਸੀਂ ਇਹ ਗੱਲ ਕਿਉਂ ਪੁੱਛੀ ਜਥੇਦਾਰ ਸਾਹਿਬ ਨੂੰ?
ਨਹੀਂ, ਤੂੰ ਤਾਂ ਲੰਬੀ ਚੌੜੀ ਮੇਰੀ ਜੀ 1.75 ਘੰਟੇ ਦੀ ਹੈ, ਮੈਨੂੰ ਕੱਲੀ ਕੱਲੀ ਗੱਲ ਚੇਤੇ ਥੋੜੀ ਹੈ ਵੀ ਕਦੋਂ ਕੀ ਹੋਇਆ ਸੀਗਾ, ਪਰ ਮੈਂ ਤੇ ਜਵਾਬ ਹੀ ਦਿੰਦਾ ਰਿਹਾ, ਉਹ ਜਵਾਬਾਂ ਚੋਂ ਖਿੱਚ ਕੇ ਆਪਦਾ ਬੋਲਦੇ ਰਹੇ,
ਹੂੰ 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 ਖਿੱਚ ਕੇ ਕਿਉਂ ਬੋਲੇ ਨੇ? ਸਵਾਲ ਹੀ ਤੁਹਾਡਾ ਖਿੱਚਣ ਵਾਲਾ ਸੀ, ਤੁਹਾਨੂੰ ਨਹੀਂ ਲੱਗਦਾ?
ਉਹਨਾਂ ਦੀ ਮਰਜ਼ੀ ਹੈ ਜੀ। ਇਹ ਤੁਸੀਂ ਸਿੰਘ ਸਾਹਿਬ ਨੂੰ ਪੁੱਛੋ ਕਿ ਸਵਾਲ ਖਿੱਚਣ ਵਾਲਾ ਹੀ ਜਾਂ ਸੁਭਾਕੀ ਸੀਗਾ ਜਾਂ ਜਵਾਬ ਦੇ ਵਿੱਚ ਹੀ ਇਹ ਉਹਨਾਂ ਨੂੰ ਤਲਖੀ ਆ ਗਈ। ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਮੈਨੂੰ ਕਦੇ ਨਹੀਂ ਪੁੱਛਦੇ।
ਪਰ ਸਵਾਲ ਤੁਸੀਂ ਕੀਤਾ ਸੀ,
ਮੈਂ ਗਗਨ ਵਾਰ-ਵਾਰ ਕਹੀ ਜਾਂਦਾ,
ਬੀਜੇਪੀ ਕਿੱਥੋਂ ਆ ਗਈ? ਸਾਰਾ ਮਸਲਾ ਅਕਾਲੀ ਦਲ ਦਾ ਚੱਲ ਰਿਹਾ ਹੈ, ਸਿੰਘ ਸਾਹਿਬਾਨ ਜੋ ਹੈ ਸਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਮਸਲਾ ਪਹੁੰਚ ਗਿਆ ਸਾਰਾ। ਉਹਨਾਂ ਨੇ ਪੂਰਾ ਫੈਸਲਾ ਕਰਨਾ ਸੀ ਵੀ ਕਿੱਦਾਂ ਦੀ ਸਜ਼ਾ ਲਾਉਣੀ ਹੈ, ਕਿਹਨੂੰ ਕਿਵੇਂ ਤਲਬ ਕਰਨਾ ਹੈ ਨਾ। ਬੀਜੇਪੀ ਵਾਲਾ ਸ਼ਬਦ ਕਿਉਂ ਆਇਆ ਇਸ ਤੋਂ, ਤੁਹਾਡੇ ਜ਼ੁਬਾਨ ਤੋਂ ਜਾਂ ਕਿਸੇ ਵੀ ਦੀ ਜ਼ੁਬਾਨ ਤੋਂ ਬੀਜੇਪੀ ਕਿਉਂ ਆਇਆ?
ਮੈਨੂੰ ਸੱਦਿਆ ਹੀ ਇਸੇ ਕਰਕੇ ਗਿਆ ਸੀਗਾ
ਹੂੰ
ਕਿ ਵਲਟੋਹਾ ਜੀ, ਤੁਸੀਂ ਚੱਲ ਰਹੇ ਐਪੀਸੋਡ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਉਹਦੇ ਵਿੱਚ ਤੁਸੀਂ ਮੀਡੀਆ 'ਚ ਕਿਹਾ ਆ ਜਾਂ ਪੋਸਟ ਪਾਈ ਆ ਕਿ ਮੈਨੂੰ ਪਤਾ ਲੱਗਾ ਕਿ ਇਸ ਮਸਲੇ ਦੇ ਵਿੱਚ ਬੀਜੇਪੀ ਜਿਹੜੀ ਆ ਆਪਦਾ ਦਬਾਅ ਪਾ ਰਹੀ ਹੈ, ਉਹ ਸਾਨੂੰ ਦੱਸੋ ਕਿ ਬੀਜੇਪੀ ਦਾ ਇਹ 'ਚ ਕੀ ਦਬਾਅ ਹੈ।
ਹੂੰ ਹੂੰ ਠੀਕ ਹੈ।
ਉਹਦੇ 'ਚ ਉਹਨਾਂ ਪੁੱਛਦਿਆਂ ਪੁੱਛਦਿਆਂ ਸਵਾਲ ਕਰਦਿਆਂ ਜਿਹੜਾ ਮੈਂ ਜਵਾਬ ਦਿੰਦਾ ਸੀ ਉਹਦੇ ਤੋਂ ਤੈਸ਼ 'ਚ ਆ ਗਏ।
ਹੂੰ ਜਵਾਬ ਤਾਂ ਨਹੀਂ ਦਿੱਤਾ ਸੀ, ਤੁਸੀਂ ਸਵਾਲ ਕੀਤਾ।
ਉਹ ਗਗਨ, ਇਹ ਤੂੰ ਜੋ ਮਰਜ਼ੀ ਸਮਝ ਲੈ, ਹੁਣ ਇਹ ਤੇਰੀ ਬੇਟਾ ਮਰਜ਼ੀ ਹੈ।
ਵੀ ਮੈਂ ਤਾਂ ਕੁਝ ਨਹੀਂ ਸਮਝ ਰਹੀ, ਮੈਂ ਤਾਂ ਵੀਡੀਓ 'ਚ ਦੇਖ ਰਹੀ ਹਾਂ ਕਿ ਕੋਈ ਅਗਰ ਮੈਂ ਮਤਲਬ ਉਸ ਚੀਜ਼ ਨੂੰ ਅਗਰ ਤੁਹਾਨੂੰ ਵੀ ਅਗਰ ਕੋਈ ਬੋਲੇ ਬਾਰ-ਬਾਰ, ਤੁਹਾਨੂੰ ਕੋਈ ਬੋਲੇ ਕਿ ਤੁਹਾਡੀ ਇਹਦੇ ਨਾਲ ਸਾਂਝ ਹੈ, ਤੁਹਾਡੀ ਇਹਦੇ ਨਾਲ, ਖਿੱਚ ਕੇ ਤੁਸੀਂ ਵੀ ਤਾਂ ਬੋਲੋਗੇ ਕਿ ਹਾਂ ਹੈਗੀ ਹੈ, ਮੈਂ ਤਾਂ ਇਹਦੇ ਨਾਲ ਵੀ ਗੱਲ ਕਰਦਾ, ਮੈਂ ਉਹਦੇ ਨਾਲ ਵੀ ਗੱਲ ਕਰਦਾ।
ਜੇ ਤਾਂ ਮੈਂ ਖਿੱਚ ਕੇ ਬੋਲਿਆ ਹਾਂ ਜਿਹਦੀ ਧੌੜੀ ਲਾਹੀ ਜਾ ਰਹੀ ਹੈ।
ਨਹੀਂ, ਮੈਂ ਤਾਂ ਐਗਜ਼ਾਮਪਲ ਦੇ ਰਹੀ ਹਾਂ, ਕਿਸੇ ਨੂੰ ਵੀ ਕੋਈ ਬਾਰ-ਬਾਰ ਪੁੱਛੂਗਾ ਕੋਈ ਸਵਾਲ ਅਨਨੈਸੈਸਰੀ ਤਾਂ ਖਿੱਚ ਕੇ ਤਾਂ ਜਵਾਬ ਦੇਗਾ ਨਾ।
ਦੇਖੋ, ਮੈਂ ਬੇਨਤੀ ਕਰਦਾ ਸਾਰੀ ਵੀਡੀਓ ਸਾਹਮਣੇ ਆਵੇ, ਫਿਰ ਪਤਾ ਲੱਗ ਜੂਗਾ ਕਿ ਗੱਲ ਕੀ ਚੱਲਦੀ ਸੀ, ਕਿਸ ਰੂਪ ਚ ਚੱਲਦੀ ਸੀ।
ਤੇ ਸਾਰੀ ਵੀਡੀਓ ਸਾਹਮਣੇ ਆਉਣ ਲੈਣ ਦਿੰਦੇ, ਇੱਕ ਮਾੜੀ ਜਿਹੀ ਕਲਿੱਪ ਕੱਢ ਕੇ ਫਿਰ ਉਹਦੇ ਤੇ ਇਸ ਤਰ੍ਹਾਂ ਦਾ ਬਿਆਨ ਦੇਣਾ ਤਾਂ ਠੀਕ ਨਹੀਂ ਹੈ ਨਾ। ਫਿਰ ਸਾਰੀ ਗੱਲ ਕਲੀਅਰ ਹੋ ਜਾਣੀ ਚਾਹੀਦੀ ਹੈ ਕਿ ਪੂਰਾ ਮਸਲਾ ਹੋਇਆ ਕੀ ਸੀ, ਉਸ ਵੇਲੇ ਕੀ ਗੱਲਬਾਤ ਹੋਈ ਸੀ।
ਜਿੰਨੇ ਕਲਿੱਪ ਕੱਢੀ ਆ ਉਹਨੂੰ ਪੁੱਛੋ, ਮੈਨੂੰ ਕਦੇ ਪੁੱਛਦੇ।
ਤੁਸੀਂ ਤੇ ਬਿਆਨ ਦਿੱਤਾ ਨਾ ਇਹਦੇ ਉੱਤੇ, ਕਲਿੱਪ ਤੇ ਵਾਇਰਲ ਹੋ ਰਹੀ ਸੀ, ਸੋਸ਼ਲ ਮੀਡੀਆ ਤੇ ਤਾਂ ਬਥੇਰਾ ਕੁਝ ਵਾਇਰਲ ਹੁੰਦਾ ਹੈ।
ਮੈਂ ਤੈਨੂੰ ਸਵੀਕਾਰ ਕੀਤਾ ਆ ਜਾਂ ਇਹ ਲੋਕਾਂ ਨੂੰ ਦੱਸਿਆ ਕਿ ਵਾਕਈ ਮੇਰੇ ਵਾਲੀ ਹੈ। ਮੈਂ ਤਾਂ ਇਹ ਦੱਸਿਆ, ਹੋਰ ਤਾਂ ਮੈਂ ਕੁਝ ਦੱਸਿਆ ਹੀ ਨਹੀਂ ਗਾ। ਹਾਂਜੀ, ਹੁਣ ਮੈਂ ਇਹ ਵੀ ਦੱਸਣ ਚ ਗੁਨਾਹ ਕਰ ਲਿਆ।
ਨਹੀਂ, ਤੁਸੀਂ 15 ਅਕਤੂਬਰ ਦੀ ਹੈ ਨਾ ਵੀਡੀਓ?
15 ਅਕਤੂਬਰ ਦੀ।
15 ਅਕਤੂਬਰ ਦੀ ਹੈ। ਤੁਸੀਂ ਕਹਿ ਰਹੇ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਮੰਨਿਆ ਕਿ ਹਾਂ ਮੇਰੀ ਬੀਜੇਪੀ ਦੇ ਨਾਲ ਸਾਂਝ ਹੈ।
ਤੁਹਾਡੇ ਸਾਹਮਣੇ ਹੀ ਇਹ ਬੋਲ ਰਹੇ ਆ, ਇਸ ਤੋਂ ਇਲਾਵਾ ਬਹੁਤ ਕੁਛ ਆ।
ਉਹੀ ਤਾਂ ਮੈਂ ਤੁਹਾਨੂੰ ਕਹਿ ਰਹੀ ਬਾਰ-ਬਾਰ, ਸਵਾਲ ਕੋਈ ਗਲਤ ਹੋਏਗਾ ਤਾਂ ਜਵਾਬ ਸਹੀ ਕਿਵੇਂ ਆ ਜਾਊਗਾ?
ਮੇਰੀ ਸੁਣ ਲਓ ਗਗਨ, ਸਵਾਲ ਮੈਂ ਕਰਨੀ, ਸਵਾਲ ਤੇ ਉਹ ਕਰ ਰਹੇ ਆ।
ਤੁਸੀਂ ਤਾਂ ਕਹਿ ਰਹੇ ਹੋ ਕਿ ਤੁਸੀਂ ਪੁੱਛਿਆ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ, ਉਹਨਾਂ ਨੇ ਤੈਸ਼ ਆ ਕੇ ਪਤਾ ਹਾਂ ਮੇਰੀ ਹੈਗੀ ਸਾਂਝ।
ਫਿਰ ਵਾਰ-ਵਾਰ ਇੱਕੋ ਗੱਲ ਕਰੀ ਜਾਓਗੇ, ਉਹਦਾ ਜਵਾਬ ਇੱਕੋ ਹੀ ਹੈ।
ਤੁਸੀਂ ਗੋਲ ਗੋਲ ਜਵਾਬ ਦੇ ਰਹੇ ਹੋ ਤਾਂ ਮੈਂ ਸਵਾਲ ਤਾਂ ਕਰੂੰਗੀ ਫਿਰ ਤੁਹਾਨੂੰ।
ਨਹੀਂ, ਮੇਰੀ ਆਦਤ ਨਹੀਂ ਗੋਲ ਗੋਲ ਕਰਨ ਦੀ। ਤੁਸੀਂ TRP ਲੈਣੀ ਹੈ ਤਾਂ ਚਲਾਈ ਚੱਲੋ। ਹੋਰ 5 ਮਿੰਟ
ਟੀਆਰਪੀ ਵਾਲਾ ਮਸਲਾ ਹੀ ਨਹੀਂ ਹੈ ਸਰ ਇਹਦੇ ਵਿੱਚ।
ਨਹੀਂ, 5 ਮਿੰਟ 5 ਮਿੰਟ ਉਹੀ ਸਵਾਲ ਕਰੀ ਚਲੋ, ਮੇਰਾ ਜਵਾਬ ਉਹੀ ਹੈ, ਮੈਂ ਜਵਾਬ ਦੇ ਰਿਹਾ।
ਟੀਆਰਪੀ ਵਾਲਾ ਮਸਲਾ ਕਿੱਥੋਂ ਆ ਗਿਆ? ਮੈਂ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਸਵਾਲ ਕੀਤਾ ਕਿਹਨੇ ਸੀ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ। ਸਿੰਘ ਸਾਹਿਬਾਨ ਨੂੰ ਕੋਈ ਸਵਾਲ ਇਸ ਤਰ੍ਹਾਂ ਦਾ ਕੋਈ ਕਰੂਗਾ ਤਾਂ ਸਿੰਘ ਸਾਹਿਬਾਨ ਕਿਤੇ ਸ਼ੱਕ ਜਵਾਬ ਨਹੀਂ ਦੇਣਗੇ?
ਨਹੀਂ, ਮੈਂ ਤਾਂ ਕਹਿੰਦਾ ਸਾਰੀ ਵੀਡੀਓ ਸਾਹਮਣੇ ਆ ਜੇ, ਆਪੇ ਪਤਾ ਲੱਗ ਜੂਗਾ ਕੁਝ ਕੀ ਕੀ ਗੱਲਾਂ ਹੋਈਆਂ, ਕਿਸ ਰੂਪ ਚ ਹੋਈਆਂ, ਮੈਂ ਕੀ ਜਵਾਬ ਦੇ ਰਿਹਾ ਸੀਗਾ।
ਹੂੰ ਹੂੰ
ਸਵਾਲ ਉਹਨਾਂ ਦੇ ਸੀ, ਜਵਾਬ ਮੇਰੇ ਸੀਗੇ।
ਹੂੰ
ਹਾਂਜੀ, ਤੇ ਉਹਨਾਂ ਜਵਾਬਾਂ ਦੇ ਵਿੱਚ ਹੀ ਇਹ ਕਿਸ ਲੈਅ 'ਚ ਇੱਥੇ ਆਣ ਕੇ ਗੱਲ ਹੋਈ ਹੈ। ਤੇ ਇਹ ਤੇ ਪਤਾ ਨਹੀਂ 20-25 ਮਿੰਟ ਦਾ ਮੇਰਾ ਖਿਆਲ ਹਾਰਡਲੀ ਹੋਣਾ ਕਲਿੱਪ, ਮੈਨੂੰ ਤੇ ਸਕਿੰਟ ਵੀ ਨਹੀਂ ਯਾਦ ਕਿੰਨੇ ਨੇ। ਹਾਂਜੀ, ਤੇ ਇਹਦੇ ਵਿੱਚ ਹੁਣ ਕਿੰਨਾ ਇਹਦੇ ਵਿੱਚ ਤੇ ਉਹ ਸ਼ਬਦ ਆਏ ਆ ਕਿ ਜਿੱਥੋਂ ਕਹਿ ਰਹੇ ਕਿ ਹਾਂ ਇਹ ਮੇਰੀ ਬੀਜੇਪੀ ਨਾਲ ਸਾਂਝ ਹੈ।
ਹਾਂ ਮੇਰੀ ਬੀਜੇਪੀ ਦੇ ਨਾਲ ਸਾਂਝ ਹੈ, ਇਹ ਕਿਸੇ ਗੱਲ ਦਾ ਤਾਂ ਜਵਾਬ ਦਿੱਤਾ ਹੈ ਨਾ।
ਹਾਂ,
ਉਹ ਸਵਾਲ ਕਿਹਨੇ ਕੀਤਾ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ?
ਗੱਲ ਜਿਹੜੀ ਜਦੋਂ ਮੈਨੂੰ
ਇਹ ਸਵਾਲ ਕਿਹਨੇ ਕੀਤਾ ਸਰ?
ਗਗਨ, ਗੱਲ ਇੰਨੀ ਕਾ ਕਿ ਜਦੋਂ
ਸਰ, ਸਵਾਲ ਤੁਸੀਂ ਕੀਤਾ ਨਾ ਇਹ।
ਮੈਨੂੰ ਪੁੱਛੇ ਹੀ ਇਹੀ ਜਾ ਰਿਹਾ ਆ।
ਸਰ, ਤੁਸੀਂ ਜਵਾਬ ਦਿਓ, ਇਹ ਸਵਾਲ ਗਿਆਨੀ ਸਾਹਿਬ ਨੂੰ ਕਿਹਨੇ ਕੀਤਾ? ਤੁਸੀਂ ਕੀਤਾ ਸੀ?
ਮੈਂ ਸਵਾਲ ਨਹੀਂ ਕੀਤਾ, ਮੈਂ ਜਵਾਬ ਦਿੱਤਾ ਆ। ਜਿਹੜਾ ਉਹ ਮੈਨੂੰ ਸਵਾਲ ਕਰ ਰਹੇ ਸੀ ਕਿ ਹਾਂਜੀ ਦੱਸੋ ਕਿ ਤੁਸੀਂ ਕਹਿੰਦੇ ਜੇ ਕਿ ਬੀਜੇਪੀ ਦਾ ਦਬਾਅ ਹੈ, ਹਾਂਜੀ, ਤੇ ਉਹਦਾ ਜਵਾਬ ਦਿੰਦਿਆਂ ਹੋਇਆ ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਤੁਸੀਂ ਦੱਸੋ ਤੁਹਾਡੀ ਬੀਜੇਪੀ ਨਾਲ ਸਾਂਝ ਹੈਗੀ ਕਿ ਨਹੀਂ?
ਹਾਂ, ਤਾਂ ਫਿਰ ਤੁਸੀਂ ਉਲਟਾ ਜਵਾਬ ਨਹੀਂ ਦਿੱਤਾ ਸਵਾਲ ਸਵਾਲ ਕਰਕੇ?
ਚਲੋ ਇਹਨੂੰ ਜਿਸ ਤਰ੍ਹਾਂ ਮਰਜ਼ੀ ਕਹਿ ਲਓ ਤੁਸੀਂ, ਮੈਂ ਤਾਂ ਜਵਾਬ ਹੀ ਦਿੱਤਾ।
ਫਿਰ ਤੇ ਉਹ ਜਵਾਬ ਉਹਨਾਂ ਨੇ ਤੁਹਾਨੂੰ ਕੋਈ ਸਵਾਲ ਕੀਤਾ, ਉਹ ਸਿੰਘ ਸਾਹਿਬਾਨ ਨੇ, ਉਹਨਾਂ ਨੇ ਤੁਹਾਨੂੰ ਸਵਾਲ ਕੀਤਾ, ਤੁਸੀਂ ਜਵਾਬ ਉਲਟਾ ਉਲਟਾ ਕੇ ਦੇ ਰਹੇ ਹੋ ਉਹਨਾਂ ਦੇ ਉੱਤੇ ਬਲੇਮ ਕਰਕੇ, ਤਾਂ ਫਿਰ ਉਹ ਗੁੱਸੇ 'ਚ ਬੋਲਣਗੇ ਫਿਰ ਤਾਂ।
ਤੇ ਮੈਨੂੰ ਜਦੋਂ ਮੈਨੂੰ ਪੁੱਛ ਹੀ ਇਹੀ ਰਹੇ ਆ, ਮੇਰੀ ਪੋਸਟ ਨੂੰ ਲੈ ਕੇ ਪੁੱਛ ਰਹੇ ਆ, ਤੇ ਮੈਂ ਜੋ ਅਸਲੀਅਤ ਆ ਉਹੀ ਗੱਲ ਕਰਾਂ।
ਤੁਸੀਂ ਹਾਂ ਜਾਂ ਨਾ 'ਚ ਜਵਾਬ ਦਿੰਦੇ। ਉਹਨਾਂ ਨੇ ਜੇ ਤੁਹਾਨੂੰ ਪੁੱਛਿਆ ਸੀ ਕੋਈ ਦਬਾਅ ਹੈਗਾ ਬੀਜੇਪੀ ਦਾ, ਤਾਂ ਹਾਂ ਜਾਂ ਨਾ 'ਚ ਜਵਾਬ ਦੇ ਦਿੰਦੇ ਕਿ ਨਹੀਂ ਜੀ ਹੈ, ਨਹੀਂ ਹੈਗਾ, ਜਾਂ ਹਾਂ ਜੀ ਹੈਗਾ, ਕੁਝ ਵੀ ਕੁਝ।
ਲੈ ਮੈਂ ਗਗਨ ਇੱਕ ਸਵਾਲ ਤੈਨੂੰ ਕਰਦਾ, ਗੁੱਸਾ ਨਾ ਕਰੀ। ਗੁੱਸਾ ਤਾਂ ਨਹੀਂ ਕਰਦੀ ਛੋਟੀ ਸਾਡੀ ਧੀ ਵਰਗੀ ਭੈਣ?
ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਸਰ।
ਇੱਕ ਬੀਬੀ ਸੀ
ਹੂੰ
ਤੇ ਉਹਦੇ ਘਰ ਵਾਲੇ ਨੂੰ ਕਹਿੰਦੀ ਕਿ ਮੈਂ ਤੈਨੂੰ ਸਵਾਲ ਕਰਨਾ ਹੈ, ਠੀਕ ਹੈ, ਤੇ ਜਵਾਬ ਹਾਂ ਜਾਂ ਨਾ ਚ ਦੇਣਾ।
ਹੂੰ ਹੂੰ
ਉਹ ਕਹਿੰਦਾ ਠੀਕ ਹੈ। ਤੇ ਜਦੋਂ ਭਾਊ ਨੇ ਸਵੀਕਾਰ ਕਰ ਲਿਆ ਠੀਕ ਹੈ, ਆਊਂਗਾ ਮੈਂ ਹਾਂ ਜਾਂ ਨਾ ਜਵਾਬ ਦਊਂ, ਬੀਬੀ ਸਵਾਲ ਕਰਦੀ ਕਿ ਤੈਨੂੰ ਪਤਾ ਆ ਕਿ ਤੇਰੇ ਘਰਦਿਆਂ ਨੂੰ ਪਤਾ ਆ ਕਿ ਤੂੰ ਪਾਗਲ ਹੈ?
ਹੂੰ
ਬੀਬੀ ਆਪਦੇ ਘਰ ਵਾਲੇ ਨੂੰ ਕਹਿੰਦੀ ਕਿ ਤੇਰੇ ਘਰਦਿਆਂ ਨੂੰ ਪਤਾ ਹੈ ਕਿ ਤੂੰ ਪਾਗਲ ਹੈ? ਉਹਦਾ ਜਵਾਬ ਕੀ ਦਊਗਾ?
ਹੂੰ। ਇਹਦਾ ਤੁਸੀਂ ਇੰਸਟਾ ਤੋਂ ਕੋਈ ਵੀਡੀਓ ਚੱਕ ਕੇ ਬੋਲ ਰਹੇ ਹੋ, ਮੈਂ ਦੇਖੀ ਹੋਈ ਵੀਡੀਓ। ਇਹ ਇੰਸਟਾ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਹੈ।
ਚਲੋ ਮੇਰੀ
ਮਤਲਬ ਉਹਦਾ ਜਵਾਬ ਦਾ ਸਪਸ਼ਟੀਕਰਨ ਤੁਹਾਨੂੰ ਕਾਹਦੇ ਲਈ ਬੁਲਾਇਆ ਗਿਆ ਸੀ? ਸਪਸ਼ਟੀਕਰਨ ਦੇ ਲਈ ਬੁਲਾਇਆ ਗਿਆ, ਤਾਂ ਸਪਸ਼ਟੀਕਰਨ ਤਾਂ ਦੇਗਾ ਬੰਦਾ ਕਿ ਨਹੀਂ ਦੇਗਾ? ਉਹਨਾਂ ਨੇ ਤੁਹਾਨੂੰ
ਜਿਹੜਾ ਸਪਸ਼ਟੀਕਰਨ ਮੰਗਿਆ ਉਸੇ ਦੇ ਪ੍ਰਥਾਏ ਗੱਲ
ਸਪਸ਼ਟੀਕਰਨ ਦੇ ਲਈ ਤਾਂ ਸੱਦਿਆ ਸੀ ਨਾ, ਤੁਸੀਂ ਸਪਸ਼ਟੀਕਰਨ ਦੇ ਦਿੰਦੇ।
ਤੇ ਸਪਸ਼ਟੀਕਰਨ ਦੇ ਬੀਬਾ ਮੈਂ ਲਿਖਤੀ ਵੀ ਦੇਤਾ ਸੀਗਾ।
ਤੁਸੀਂ ਇੰਸਟਾਗ੍ਰਾਮ ਬਹੁਤ ਦੇਖਦੇ ਹੋ ਮੈਨੂੰ ਲੱਗਦਾ।
ਮੈਂ ਇੰਸਟਾਗ੍ਰਾਮ ਕਦੀ ਦੇਖਿਆ ਹੀ ਨਹੀਂ।
ਹਾਂ, ਇਹ ਚੁਟਕਲਾ ਜਿਹੜਾ ਤੁਸੀਂ ਸੁਣਾਇਆ ਹੈ ਤੇ ਇੰਸਟਾਗ੍ਰਾਮ ਤੇ ਹੀ ਵਾਇਰਲ ਹੈ।
ਹਾਂ, ਪਤਾ ਨਹੀਂ ਮੇਰੇ ਕੋਲੇ ਆਇਆ ਸੀਗਾ, ਹਾਂਜੀ, ਤੇ ਮੈਂ ਵੀ ਪੜਿਆ ਸੀਗਾ, ਮੈਂ ਤੇ ਫੇਸਬੁੱਕ ਤੇ ਪੜਿਆ।
ਹਾਂ, ਸੋਸ਼ਲ ਮੀਡੀਆ ਤੇ ਤਾਂ ਬਹੁਤ ਕੁਝ ਤੈਰਦਾ ਹੈ, ਸੋਸ਼ਲ ਮੀਡੀਆ ਤੇ ਬਹੁਤ ਕੁਝ ਤੈਰਦਾ ਹੈ, ਹਰ ਚੀਜ਼ ਨੂੰ ਸੀਰੀਅਸਲੀ ਥੋੜ੍ਹਾ ਨਾ ਲੈ ਸਕਦੇ ਹੋ।
ਅੱਛਾ, ਤੇ ਚਲੋ ਗੱਲ ਇੰਨੀ ਕਾ ਮੁੱਕਦੀ ਜੀ ਗੱਲ, ਜੋ ਕੁਝ ਸਾਹਮਣੇ ਆਇਆ ਮੈਂ ਤੇ ਉਹਦੇ ਤੇ ਮੋਹਰ ਲਾਈ ਕਿ ਇਹ ਵਾਕਿਆ ਹੀ ਮੇਰੀ ਤਲਬੀ ਸਮੇਂ ਦੀ ਵੀਡੀਓ ਹੈ, ਕਲਿੱਪ ਹੈ, ਬਸ ਹੋਰ ਗੱਲ ਕੋਈ ਨਹੀਂ।
ਹੂੰ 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 ਹੂੰ।
ਬਾਕੀ ਸਾਰੀ ਵੀਡੀਓ ਜਾਰੀ ਹੋ ਜੇ, ਆਪੇ ਗੱਲ ਸਾਹਮਣੇ ਆ ਜੇ।
ਹੁਣ ਪ੍ਰੋਬਲਮ ਇਹ ਹੈ ਕਿ ਸਬੂਤ ਹੈ ਨਾ, ਸਬੂਤ ਇਸ ਚੀਜ਼ ਦਾ ਹੋਣਾ ਬੜਾ ਜ਼ਰੂਰੀ ਹੈ।
ਹਾਂ, ਸਾਰੀ ਸਾਹਮਣੇ ਆ ਜੇ।
ਅਗਰ ਉਹ ਸਿੰਘ ਸਾਹਿਬਾਨ ਨੇ ਵੀ ਪੁੱਛਿਆ ਕਿ ਕੋਈ ਦਬਾਅ ਪ੍ਰੈਸ਼ਰ ਹੈ ਬੀਜੇਪੀ ਦਾ, ਤਾਂ ਇਸ ਚੀਜ਼ ਦਾ ਵੀ ਸਬੂਤ ਹੋਣਾ ਚਾਹੀਦਾ। ਹੁਣ ਉਹਨਾਂ ਨੂੰ ਕੋਈ ਸਵਾਲ ਕਰਦਾ ਸਿੰਘ ਸਾਹਿਬਾਨ ਨੂੰ ਵੀ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ, ਇਸ ਚੀਜ਼ ਦਾ ਵੀ ਸਬੂਤ ਹੋਣਾ ਚਾਹੀਦਾ ਕਿ ਸਾਂਝ ਹੈ ਕਿ ਨਹੀਂ।
ਚਲੋ ਇਹ ਤਾਂ ਗੱਲਾਂ ਹੋ ਗਈਆਂ, ਮੈਨੂੰ ਅਗਲੇ ਨੇ 10 ਸਾਲ ਵਾਸਤੇ ਅਕਾਲੀ ਦਲ ਚੋਂ ਕੱਢਤਾ, ਹੁਣ ਤੇ ਕੀ ਗੱਲ ਹੋਈ ਕੀ ਨਹੀਂ ਹੋਈ,
ਫਿਰ ਤੁਹਾਨੂੰ ਇਸੇ ਚੀਜ਼ ਦਾ ਗੁੱਸਾ ਆ ਗਿਆ, ਇਸੇ ਚੀਜ਼ ਦਾ ਗੁੱਸਾ ਆ ਗਿਆ ਤੁਹਾਨੂੰ ਕਿ 10 ਸਾਲ ਦੇ ਲਈ ਉਹਨਾਂ ਨੇ ਸਜ਼ਾ ਦਿੱਤੀ ਹੈ।
ਮੈਂ ਨਾ ਕਮਾਲ ਕਰੀ।
ਹੈ?
ਮੈਨੂੰ ਗੁੱਸਾ ਹੁਣ 2 ਮਹੀਨੇ ਬਾਅਦ ਹੋਣਾ।
ਇਹ ਤਾਂ ਚੱਲੀ ਜਾਂਦਾ ਹੈ ਉਦੋਂ ਦਾ ਹੀ ਸਾਰਾ ਕੁਝ।
ਦੋਵੇਂ ਕਰਾ ਅਕਤੂਬਰ, ਨਵੰਬਰ, ਦਸੰਬਰ।
ਤੁਹਾਡੇ ਦਰਮਿਆਨ, ਗਿਆਨੀ ਹਰਪ੍ਰੀਤ ਸਿੰਘ ਦੇ ਦਰਮਿਆਨ ਇਹ ਸਭ ਚੱਲੀ ਜਾ ਰਿਹਾ ਇੰਨੇ ਦਿਨਾਂ ਦਾ, ਲਗਾਤਾਰ ਚੱਲੀ ਤਾਂ ਜਾ ਰਿਹਾ।
ਦੇਖੋ ਬੀਬਾ, ਬਤੌਰ ਜਥੇਦਾਰ ਕੋਈ ਵੀ ਬੈਠਾ ਹੋਵੇ ਉਹਦਾ ਸਤਿਕਾਰ ਕਰਦੇ ਆ,
ਹੂੰ
ਪਰ ਜਿੱਥੇ ਕਿਤੇ ਮਹਿਸੂਸ ਹੋਊ,
ਹੂੰ
ਭਾਵੇਂ ਕਿ ਮੇਰੇ ਤੇ ਪਾਬੰਦੀ ਲਾਈ, ਮੈਂ ਗੱਲ ਨਹੀਂ ਕਰ ਸਕਦਾ, ਪਰ ਸਿੱਖ ਦਾ ਹੱਕ ਬਣਦਾ ਹੈ ਪਹਿਲੋਂ ਕੰਨ 'ਚ ਆਵਾਜ਼ ਪਾਉਣਾ।
ਹੂੰ ਹੂੰ
ਮੈਂ ਉਹਨਾਂ ਦੇ ਕੰਨ 'ਚ ਆਵਾਜ਼ ਪਾਉਂਦਾ ਰਿਹਾ, ਕੱਲਿਆਂ ਦੇ ਨਾਲ ਗੱਲ ਕਰਦਾ ਰਿਹਾ ਕਿ ਸਿੰਘ ਸਾਹਿਬਾ ਨਾ ਕਰੀਏ, ਸਿੰਘ ਸਾਹਿਬਾ ਨਾ ਕਰੀਏ, ਸਿੰਘ ਸਾਹਿਬ ਜਿਹੜਾ ਤੁਸੀਂ ਆਹ ਕੀਤਾ ਹੈ ਇਹ ਸ਼ੋਭਾ ਨਹੀਂ ਦਿੰਦਾ।
ਠੀਕ ਹੂੰ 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 ਹੂੰ
ਹਾਂਜੀ, ਇਹ ਵੀ ਸਾਰਾ ਕੁਝ ਇਸ ਵੀਡੀਓ ਰਿਕਾਰਡਿੰਗ 'ਚ ਹੈਗਾ ਹੈ।
ਹੂੰ।
ਹਾਂਜੀ, ਮੈਂ ਤੁਹਾਨੂੰ ਪਹਿਲਾਂ ਗੱਲ ਕਰਦਾ ਰਿਹਾ, ਜ਼ਬਾਨੀ ਕਲਾਮੀ ਵੀ ਕਰਦਾ ਰਿਹਾ ਪਹਿਲਾਂ।
ਦੇਖੋ, ਇਲਜ਼ਾਮ ਤਾਂ ਬਥੇਰੇ ਵੀ ਤੁਸੀਂ ਵੀ ਧਮਕੀਆਂ ਦਿੱਤੀਆਂ ਉਹਨਾਂ ਦੀ ਫੈਮਿਲੀ ਨੂੰ, ਹਨਾ? ਬੜਾ ਕੁਝ ਆਇਆ ਪਿਛਲੇ ਦਿਨਾਂ ਦੇ ਦੌਰਾਨ ਤਾਂ।
ਗਗਨ, 16 ਅਕਤੂਬਰ ਨੇ,
ਕੌੜੇ ਬੋਲ ਤਾਂ ਤੁਸੀਂ ਵੀ ਬਹੁਤ ਬੋਲੇ ਨੇ।
ਮੇਰੀ ਬੇਨਤੀ ਸੁਣੋ ਜੀ, ਮੈਂ ਕਿਸੇ ਨੂੰ ਕੌੜਾ ਨਹੀਂ ਬੋਲਦਾ।
ਹੂੰ
ਮੈਂ 16 ਅਕਤੂਬਰ ਨੂੰ ਉਹਨਾਂ ਨੇ ਮੇਰੇ ਤੇ ਦੋਸ਼ ਲਾਏ, ਵੀਡੀਓ ਬਣਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪਾਈ।
ਹੂੰ ਹੂੰ
ਮੈਂ 16 ਅਕਤੂਬਰ ਨੂੰ ਕਿਹਾ ਕਿ ਝੂਠ ਬੋਲ ਰਹੇ ਨੇ, ਕੌਮ ਨੂੰ ਗੁੰਮਰਾਹ ਕਰ ਰਹੇ ਨੇ, ਸਬੂਤ ਚਾਹੀਦੇ ਆ, ਸਬੂਤ ਦਿੱਤੇ ਜਾਣ।
ਹੂੰ ਹੂੰ ਠੀਕ ਹੈ।
ਸਬੂਤ ਨਹੀਂ ਦਿੱਤੇ ਗਏ।
ਹੂੰ
ਫਿਰ ਮੈਂ 29 ਅਕਤੂਬਰ ਨੂੰ ਤਖਤ ਸਾਹਿਬ ਦੀ ਫਸੀਲ ਦੇ ਥੱਲੇ ਜਾ ਕੇ ਬੇਨਤੀ ਕੀਤੀ ਕਿ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਮੇਰੇ ਤੇ ਉੱਤੇ ਝੂਠੇ ਦੋਸ਼ ਲਾਏ ਸੀ।
ਹੂੰ ਹੂੰ
ਸਤਿਗੁਰੂ, ਮੈਂ ਬੇਨਤੀ ਕਰਦਾ ਕਿ ਸਿੰਘ ਸਾਹਿਬ ਉਹ ਗੁਰੂ ਪੰਥ ਦੀ ਕਚਹਿਰੀ 'ਚ ਜੇ ਉਹਨਾਂ ਕੋਲ ਸਬੂਤ ਆ ਤੇ ਉਹ ਰੱਖਣ, ਜਿਹੜੇ ਕਿ ਹੈ ਹੀ ਨਹੀਂ। ਉਹਨਾਂ ਨੇ ਝੂਠ ਬੋਲਿਆ ਹੈ।
ਹੂੰ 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 ਠੀਕ ਹੈ।
ਹਾਂਜੀ, ਉਹਨਾਂ ਨੇ ਝੂਠ ਬੋਲਿਆ ਹੈ। ਤੇ ਕਿਉਂਕਿ ਮੇਰੇ ਪਰਿਵਾਰ ਦੀ ਇਸ ਗੱਲ ਕਰਕੇ ਬੜੀ ਕਿਰਦਾਰ ਕੁਸ਼ੀ ਹੋਈ, ਲੋਕਾਂ ਨੇ ਬੜਾ ਅਬਾ ਤਬਾ ਮੈਨੂੰ ਤੇ ਮੇਰੇ ਪਰਿਵਾਰ ਨੂੰ ਬੋਲਿਆ ਸਿੰਘ ਸਾਹਿਬਾਨ ਦੀ ਉਸ ਵੀਡੀਓ ਤੋਂ ਬਾਅਦ।
ਹੂੰ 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 ਹੂੰ
ਮੈਂ ਉਸ ਗੱਲ ਦਾ ਆਪਦਾ ਇਨਸਾਫ ਲੈਣ ਵਾਸਤੇ, ਹਾਂਜੀ, ਕਿ ਸਿੰਘ ਸਾਹਿਬਾਨ ਜੇ ਮੇਰੇ ਬਾਰੇ ਕਿਹਾ ਆ ਤਾਂ ਕੋਈ ਸਬੂਤ ਤੇ ਹੋਣਗੇ ਨਾ ਉਹਨਾਂ ਕੋਲੇ।
ਠੀਕ ਹੂੰ ਹੂੰ
ਮੈਂ ਤਾਂ ਕਦੇ ਸੋਚ ਹੀ ਨਹੀਂ ਸਕਦਾ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀਗੀਆਂ, ਤੇ ਜੇ ਉਹਨਾਂ ਕੋਲ ਕੋਈ ਸਬੂਤ ਹੈਗਾ ਆ ਤਾਂ ਗੁਰੂ ਪੰਥ ਦੀ ਕਚਹਿਰੀ 'ਚ ਰੱਖ ਦੇਣ।
ਹੂੰ ਠੀਕ
ਹਾਂਜੀ, ਤੇ ਜੇ ਨਹੀਂ ਹੈਗਾ ਤੇ ਪੰਥ ਕੋਲੋਂ ਮਾਫੀ ਮੰਗ ਲੈਣ ਕਿ ਮੈਂ ਝੂਠ ਬੋਲਿਆ ਸੀਗਾ, ਕੌਮ ਨੂੰ ਗੁੰਮਰਾਹ ਕੀਤਾ ਸੀ, ਗੱਲ ਤਾਂ ਇੰਨੀ ਹੈ।
ਠੀਕ ਹੂੰ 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 ਹੂੰ
ਇਹ 'ਚ ਦੱਸ ਦਿਓ ਕਿ ਕਿਹੜਾ ਗੁਨਾਹ ਹੈ।
ਹੂੰ ਠੀਕ ਹੈ, ਚਲੋ ਫਿਲਹਾਲ ਤੇ ਇਹ ਵੀਡੀਓ ਜੋ ਹੈ ਅਸੀਂ, ਕਿਉਂਕਿ ਹੁਣ ਸਾਰਾ ਦਿਨ ਨਿਊਜ਼ 'ਚ ਚੱਲੀ ਜਾਣੀ ਹੈ ਔਰ ਕੌਣ ਕਿਵੇਂ ਕਿਸ ਲਹਿਜੇ ਦੇ ਨਾਲ ਇਸ ਨੂੰ ਲੈਂਦਾ ਹੈ, ਉਹ ਬਿਆਨ ਵੀ ਆਉਂਦੇ ਰਹਿਣਗੇ।
ਚਲੋ,
ਹੋ ਸਕਦਾ ਹੈ ਕਿ ਪ੍ਰਤੀਕਿਰਿਆ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਦਿੱਤੀ ਜਾਏ ਕੋਈ। ਬਹੁਤ ਬਹੁਤ ਸ਼ੁਕਰੀਆ।
ਇਹ ਜ਼ਰੂਰ ਆਉਣੀ ਚਾਹੀਦੀ ਹਰ ਇੱਕ।
ਹਾਂ, ਬਹੁਤ ਬਹੁਤ ਸ਼ੁਕਰੀਆ ਸਰ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ। Thank you so much.
ਤੁਸੀਂ ਕਹਿੰਦੇ ਧਾਰੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ,
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ 36 ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਐਮਏ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ। ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ 36 ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਐਮਏ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ। ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ 36 ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ।
ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ। ਹਾਂ।
ਤੁਸੀਂ ਕਹਿੰਦੇ।
ਤਾਂ ਇਹ ਜੋ ਕਲਿੱਪ ਹੈ ਤੁਸੀਂ ਦੇਖ ਰਹੇ ਹੋ, ਤਾਂ ਇਹ ਜੋ ਇੱਕ ਹੱਥ ਤੁਸੀਂ ਦੇਖ ਰਹੇ ਹੋ, ਕੋਈ ਸਵਾਲ ਕਰ ਰਿਹਾ ਗਿਆਨੀ ਹਰਪ੍ਰੀਤ ਸਿੰਘ ਨੂੰ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ, ਤਾਂ ਇਸ ਦਾ ਜਵਾਬ ਜੋ ਹੈ ਗੁੱਸੇ ਦੇ ਵਿੱਚ ਦਿੱਤਾ ਹੈ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਹਾਂ ਹੈਗੀ ਹੈ, ਮੈਂ ਪ੍ਰਧਾਨ ਮੰਤਰੀ ਦੇ ਨਾਲ ਵੀ ਗੱਲ ਕਰ ਸਕਦਾ ਜਾਂ ਕਰਦਾ ਹਾਂ ਔਰ ਮੈਂ ਕੀਤੀ ਹੈ। ਕੋਈ ਕਿਸੇ ਦੇ ਨਾਲ ਅਗਰ ਫੋਨ ਤੇ ਕਿਸੇ ਦੇ ਨਾਲ ਗੱਲ ਕਰ ਜਾਂਦਾ, ਇਹਦਾ ਮਤਲਬ ਇਹ ਨਹੀਂ ਹੈ ਕਿ ਉਸ ਦੇ ਨਾਲ ਸਾਂਝ ਹੈ। ਤੇ ਕੁਛ ਇਸ ਤਰ੍ਹਾਂ ਦਾ ਜਵਾਬ ਜੋ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਦਿੱਤਾ ਹੈ। ਔਰ ਵਿਰਸਾ ਸਿੰਘ ਵਲਟੋਹਾ ਕੁਝ ਸਮਾਂ ਪਹਿਲਾਂ ਸਾਡੇ ਨਾਲ ਫੋਨ ਲਾਈਨ ਤੇ ਵੀ ਜੁੜੇ, ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਵੀ ਇਸ ਚੀਜ਼ ਦਾ ਹੀ ਜਵਾਬ ਦਿੱਤਾ ਹੈ ਕਿ ਪੂਰੀ ਆਡੀਓ ਕਲਿੱਪ ਜੋ ਹੈ, ਇਹ ਵੀਡੀਓ ਹੈ, ਵੀਡੀਓ ਕਲਿੱਪ ਜੋ ਹੈ ਫੇਸਬੁੱਕ ਤੇ ਵਾਇਰਲ ਹੋ ਰਹੀ ਸੀ ਔਰ ਵਾਇਰਲ ਹੁੰਦੇ ਹੁੰਦੇ ਉਹਨਾਂ ਤੱਕ ਪਹੁੰਚੀ। ਉਸ ਤੋਂ ਬਾਅਦ ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਮੰਨਿਆ ਕਿ ਉਹਨਾਂ ਦੀ ਬੀਜੇਪੀ ਦੇ ਨਾਲ ਸਾਂਝ ਹੈ। ਤਾਂ ਕਮਲ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਇੱਕ ਕਲਿੱਪ ਜੋ ਹੈ ਬਹੁਤ ਕੁਝ ਬਿਆਨ ਕਰ ਰਹੀ ਹੈ। ਇੱਕ ਕਲਿੱਪ ਜੋ ਹੈ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕੀਤਾ ਗਿਆ ਸਵਾਲ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੀਤਾ ਗਿਆ ਸੀ, ਕਿਉਂਕਿ ਸਪਸ਼ਟੀਕਰਨ ਦੇ ਲਈ ਵਿਰਸਾ ਸਿੰਘ ਵਲਟੋਹਾ ਨੂੰ ਬੁਲਾਇਆ ਗਿਆ ਸੀ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਵਾਲ ਵੀ ਕੀਤੇ ਜਾਣਗੇ। ਲੇਕਿਨ ਸਵਾਲ ਦਾ ਜੋ ਜਵਾਬ ਹੋਣਾ ਚਾਹੀਦਾ ਸੀ ਵਿਰਸਾ ਸਿੰਘ ਵਲਟੋਹਾ ਨੇ ਉਹ ਨਾ ਦੇ ਕੇ ਉਲਟਾ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਹੀ ਸਵਾਲ ਕੀਤਾ। ਤਾਂ ਇਹਨੂੰ ਕਿਵੇਂ, ਕੀ ਮਾਇਨੇ ਨੇ ਇਸ ਵੀਡੀਓ ਦੇ, ਜੋ ਵਾਰਤਾਲਾਪ ਆ, ਕਹਿੰਦੇ ਨੇ ਬਹੁਤ ਕੁਝ ਗੱਲਾਂ ਹੋਈਆਂ ਸੀ ਇਹਦੇ ਵਿੱਚ।
ਬਿਲਕੁਲ ਗਗਨ, ਦੇਖੋ ਇਸ 'ਚ ਪੂਰੇ ਮੁੱਦੇ ਨੂੰ ਇੱਕ ਗੰਭੀਰ ਤਰੀਕੇ ਦੇ ਨਾਲ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ 15 ਅਕਤੂਬਰ ਦੀ ਇਹ ਜਿਹੜੀ ਪੂਰੀ ਕਲਿੱਪ ਹੈ 15 ਦੀ, ਇਹ ਜਿਸ ਸਮੇਂ ਜੋ ਜਾਣਕਾਰੀਆਂ ਨੇ ਕਿ ਜਦੋਂ ਕਹਿ ਸਕਦੇ ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਬੁਲਾਇਆ ਗਿਆ ਸੀਗਾ, ਉਸ ਸਮੇਂ ਇਸ ਕਲਿੱਪ ਦੇ ਵਿੱਚ ਉੱਥੇ ਬਹੁਤ ਸਾਰੀਆਂ ਵਿਚਾਰ ਚਰਚਾਵਾਂ ਹੋਈਆਂ, ਕਿਉਂਕਿ ਇਹ ਜੋ ਸਪਸ਼ਟੀਕਰਨ ਵਿਰਸਾ ਸਿੰਘ ਵਲਟੋਹਾ ਹੋਰਾਂ ਤੋਂ ਮੰਗਿਆ ਗਿਆ ਸੀਗਾ, ਉਹ ਸਪਸ਼ਟੀਕਰਨ ਲੈ ਕੇ ਵਿਰਸਾ ਸਿੰਘ ਵਲਟੋਹਾ ਜੋ ਖਾਸ ਤੌਰ ਤੇ ਕਹਿ ਸਕਦੇ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨਾਂ ਅੱਗੇ ਪੇਸ਼ ਹੋਏ ਸਨ, ਉੱਥੇ ਜੋ ਸਕੱਤਰੇਤ ਵਿਖੇ ਇਹ ਪੇਸ਼ ਹੋਏ ਸਨ। ਤਾਂ ਉਸ ਸਮੇਂ ਜਦੋਂ ਕਹਿ ਸਕਦੇ ਜਵਾਬ ਹੋਏ, ਕਿਉਂਕਿ ਸਪਸ਼ਟੀਕਰਨ ਤਾਂ ਪਹਿਲਾਂ ਹੀ ਮੰਗ ਲਿਆ ਗਿਆ ਸੀਗਾ ਕਿ ਤੁਸੀਂ ਆਪਣਾ ਸਪਸ਼ਟੀਕਰਨ ਲੈ ਕੇ ਆਓ, ਤਾਂ ਵਿਰਸਾ ਸਿੰਘ ਵਲਟੋਹਾ ਨੇ ਆਪਣੇ ਸਪਸ਼ਟੀਕਰਨ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲਿਖੀਆਂ ਸਨ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਮੁਲਾਕਾਤ ਹੋਈ ਹੈ ਦਿੱਲੀ ਵਿੱਚ ਮਨਜਿੰਦਰ ਸਿਰਸਾ ਹੋਰਾਂ ਦੇ ਨਾਲ, ਕੁਝ CCTV ਦਾ ਜ਼ਿਕਰ ਕੀਤਾ ਗਿਆ ਸੀਗਾ। ਉਸ ਤੋਂ ਇਲਾਵਾ ਜੋ BJP ਦੇ ਨਾਲ ਲਗਾਤਾਰ ਉਹਨਾਂ ਦੀ ਗੱਲਬਾਤ ਹੋਈ ਹੈ, ਉਹ ਜਾਂ ਪ੍ਰਧਾਨ ਮੰਤਰੀ ਹੋਰਾਂ ਦੇ ਨਾਲ ਗੱਲਬਾਤ ਹੋਈ ਹੈ, ਉਸ ਨੂੰ ਲੈ ਕੇ ਉਹਨਾਂ ਵੱਲੋਂ ਸਪਸ਼ਟੀਕਰਨ ਦੇ ਵਿੱਚ ਵੀ ਆਪਣਾ ਜਿਹੜਾ ਕਿ ਇਹ ਚੀਜ਼ ਨੂੰ ਕਿਹਾ ਗਿਆ ਸੀਗਾ। ਨਾਲ ਹੀ ਜੋ ਸਪਸ਼ਟੀਕਰਨ ਤੋਂ ਬਾਅਦ ਕਹਿ ਸਕਦੇ ਕੁਝ ਕਲਿੱਪਾਂ ਜਿਹੜੀਆਂ ਜਨਤਕ ਕਰਨ ਦੀ ਮੰਗ ਵਿਰਸਾ ਸਿੰਘ ਵਲਟੋਹਾ ਵੱਲੋਂ ਕੀਤੀ ਜਾ ਰਹੀ ਸੀਗੀ ਕਿ ਜਿਸ ਸਮੇਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਜਾ ਰਿਹਾ ਸੀਗਾ, ਉਹ ਉੱਥੇ ਸਨ, ਤਾਂ ਉਸ ਸਮੇਂ ਜੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਤੈਸ਼ ਦੇ ਵਿੱਚ ਆ ਕੇ ਉਹਨਾਂ ਨੇ ਕੋਈ ਜਿਹੜੇ ਮੰਦੇ ਸ਼ਬਦ ਨੇ ਉਹ ਸ਼ਬਦਾਂ ਦੀ ਵਰਤੋਂ ਕੀਤੀ। ਇਹ ਇਲਜ਼ਾਮ ਵਿਰਸਾ ਸਿੰਘ ਵਲਟੋਹਾ ਹੋਰਾਂ ਵੱਲੋਂ ਪਹਿਲਾਂ ਲਗਾਏ ਜਾ ਰਹੇ ਸਨ, ਪਰ ਜਿਸ ਸਮੇਂ ਕਹਿ ਸਕਦੇ ਆ ਇਹ ਜਨਤਕ ਨਹੀਂ ਹੋਈ। ਹੁਣ ਜਿਹੜੀ ਕਿ ਇਹ ਇੱਕ ਕਲਿੱਪ ਹੈ ਵਾਇਰਲ ਜ਼ਰੂਰ ਹੋ ਰਹੀ ਹੈ, ਸਾਹਮਣੇ ਆਈ ਹੈ, ਜਿਸ ਕਲਿੱਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਦਿਖ ਰਹੀਆਂ ਨੇ, ਕਿਉਂਕਿ ਜਦੋਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਸਵਾਲ ਕੀਤੇ ਜਾਂਦੇ ਨੇ ਤਾਂ ਵਿਰਸਾ ਸਿੰਘ ਵਲਟੋਹਾ ਉਸ ਤੋਂ ਅੱਗੇ ਇਹ ਜਿਹੜਾ BJP ਦੇ ਨਾਲ ਜੋੜਨ ਦੀ ਜਿਹੜੀ ਗੱਲ ਕਰਦੇ ਨੇ, ਜੋ ਸਵਾਲ ਕਰਦੇ ਨੇ ਕਿ ਤੁਹਾਡੀ ਇਹ BJP ਦੇ ਨਾਲ ਸਾਂਝ ਆ, ਤੁਸੀਂ ਪ੍ਰਧਾਨ ਮੰਤਰੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਜਾਂ ਨਹੀਂ ਕੀਤੀ, ਤਾਂ ਉਸ ਸਮੇਂ ਕਿਤੇ ਨਾ ਕਿਤੇ ਕਹਿ ਸਕਦੇ ਜੋ ਸਿੰਘ ਸਾਹਿਬਾਨ ਸਨ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਇਹ ਬਿਆਨ ਜ਼ਰੂਰ ਦਿੱਤਾ ਕਿ ਹਾਂ, ਮੈਂ ਗੱਲ ਹੋਈ ਹੈ ਮੇਰੀ ਪ੍ਰਧਾਨ ਮੰਤਰੀ ਦੇ ਨਾਲ ਵੀ ਗੱਲਬਾਤ ਹੋਈ ਹੈ, ਮੈਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ, ਮੈਂ ਹਰ ਕਿਸੇ ਵਿਅਕਤੀ ਦੇ ਨਾਲ ਗੱਲਬਾਤ ਕਰਦਾ।
ਗੱਲ ਕਰ ਸਕਦੇ ਨੇ।
ਉਸ ਤੋਂ ਬਾਅਦ ਜੋ ਕਹਿ ਸਕਦੇ ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਜਵਾਬ ਸੀਗਾ, ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਸਿੰਪਲ ਜਿਹਾ ਜਵਾਬ ਸੀਗਾ ਕਿ ਪਹਿਲਾਂ ਦੇ ਜਥੇਦਾਰ ਸਿੰਘ ਸਾਹਿਬਾਨਾਂ ਨੇ ਤਾਂ ਅੱਜ ਤੱਕ ਕੀਤੀ ਨਹੀਂ, ਤੁਸੀਂ ਹੀ ਕਿਉਂ ਕਰ ਰਹੇ ਹੋ, ਤੁਹਾਡੇ ਕੋਲ ਸੁਰੱਖਿਆ, ਬਾਕੀ ਦੇ ਇਹ ਜਥੇਦਾਰਾਂ ਕੋਲ ਤਾਂ ਸੁਰੱਖਿਆ ਨਹੀਂ ਸੀ। ਤਾਂ ਇਸ ਨੂੰ ਲੈ ਕੇ ਜਿਹੜਾ ਉਹਨਾਂ ਨੇ ਸਵਾਲ ਖੜੇ ਕੀਤੇ। ਦੂਸਰੇ ਤਰਫ ਕਹਿ ਸਕਦੇ ਆ ਇਹ ਕੁਝ ਅਜਿਹੇ ਸ਼ਬਦ ਜਿਹੜੇ ਅਕਾਲੀ ਲੀਡਰਸ਼ਿਪ ਨੂੰ ਲੈ ਕੇ ਵੀ ਗੱਲ ਹੋਈ, ਜੋ ਕਹਿ ਸਕਦੇ ਆ ਮਾਹੌਲ ਪੂਰਾ ਗਰਮਾਇਆ। ਉਸ ਸਮੇਂ ਇਹ ਕਹਿ ਸਕਦੇ ਮਾਹੌਲ ਜਦੋਂ ਗਰਮਾਉਂਦਾ ਤਾਂ ਉਸ ਸਮੇਂ ਕੁਝ ਸ਼ਬਦ ਬੋਲੇ ਜਾਂਦੇ ਹੁੰਦੇ ਨੇ, ਅਤੇ ਇਹ ਜੋ ਗਿਆਨੀ ਹਰਪ੍ਰੀਤ ਸਿੰਘ ਸਨ ਉਹ ਵੀ ਇੱਕ ਸ਼ਬਦ ਜਿਹੜਾ ਕਿ ਅਜਿਹਾ ਬੋਲਦੇ ਨਜ਼ਰ ਆਏ, ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਹੋਰਾਂ ਵੱਲੋਂ ਉਹ ਪੂਰੀ ਕਲਿੱਪ ਜਨਤਕ ਕਰਨ ਦੀ ਮੰਗ ਕੀਤੀ ਜਾ ਰਹੀ ਸੀਗੀ।
ਕਿ ਸਿੰਘ ਸਾਹਿਬਾਨ ਅਜਿਹੀ ਸ਼ਬਦਾਂ ਦੀ ਵਰਤੋਂ ਕਰਨ ਉਹ ਉਹਨਾਂ ਨੂੰ ਜਿਹੜਾ ਸਹੀ ਨਹੀਂਗਾ, ਉਹ ਅਜਿਹੇ ਸ਼ਬਦਾਂ ਦੀ ਵਰਤੋਂ ਨਾ ਕਰਨ, ਇੰਨਾ ਹੀ ਵਾਜਬ ਹੁੰਦਾ। ਪਰ ਜੋ ਉਸ ਦਿਨ ਹੋਇਆ ਉਸ ਦੀ ਇੱਕ ਜਨਤਕ ਜਿਹੜੀ ਕਿ ਕਹਿ ਸਕਦੇ ਕਲਿੱਪ ਆ, ਉਹ ਜਨਤਕ ਹੋਣੀ ਚਾਹੀਦੀ ਹੈ। ਵੀਡੀਓ ਕਲਿੱਪ ਨੂੰ ਜਨਤਕ ਕੀਤਾ ਜਾਣਾ ਚਾਹੀਦਾ ਜੋ ਰਿਕਾਰਡਿੰਗ ਸੀਗੀ। ਇਹ ਮੰਗ ਲਗਾਤਾਰ ਕੀਤੀ ਜਾ ਰਹੀ ਸੀ, ਪਰ ਹੁਣ ਵਿਰਸਾ ਸਿੰਘ ਵਲਟੋਹਾ ਦੁਬਾਰਾ ਤੋਂ ਕਿਤੇ ਨਾ ਕਿਤੇ ਜੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਤੇ ਸਵਾਲ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਉਸ ਦਿਨ ਜੋ ਕੁਝ ਵੀ ਹੋਇਆ ਉਹ ਮੰਨੇ ਨੇ ਕਿ ਜਥੇਦਾਰ ਮੰਨੇ ਨੇ ਕਿ ਉਹਨਾਂ ਦੀ ਬੀਜੇਪੀ ਦੇ ਨਾਲ ਸਾਂਝ ਹੈ, ਪ੍ਰਧਾਨ ਮੰਤਰੀ ਹੋਰਾਂ ਨਾਲ ਗੱਲਬਾਤ ਹੋਈ ਹੈ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਜੋ ਇੱਕ ਪੋਸਟ ਹੈ ਜਿਹੜੀ ਕਹਿ ਸਕਦੇ ਆ ਸਵੇਰ ਦੇ ਸਮੇਂ ਦੇ ਵਿੱਚ ਹੀ ਜੋ ਪੋਸਟ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੀ ਜਨਤਕ ਕੀਤੀ ਆ। ਉਹਨਾਂ ਦੇ ਲਿਖਿਆ ਕਿ ਅੱਜ ਸਵੇਰੇ ਉੱਠ ਕੇ ਮੈਂ ਦੇਖਿਆ ਕਿ ਇੱਕ ਵੀਡੀਓ ਕਲਿੱਪ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ। ਇਹ ਕਲਿੱਪ 15 ਅਕਤੂਬਰ ਦੀ ਮੇਰੀ ਪੰਜ ਸਿੰਘ ਸਾਹਿਬਾਨਾਂ ਅੱਗੇ ਪੇਸ਼ੀ ਸਮੇਂ ਦੀ ਹੈ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਮੇਰੀ ਤਲਬੀ ਸਮੇਂ ਤੈਸ਼ 'ਚ ਆ ਕੇ ਬਹੁਤ ਕੁਝ ਸਵੀਕਾਰ ਕੀਤਾ ਸੀ ਅਤੇ ਉਹਨਾਂ ਨੇ ਇਹ ਵੀ ਸਵੀਕਾਰ ਕੀਤਾ ਕਿ ਹਾਂ, ਮੇਰੀ ਬੀਜੇਪੀ ਨਾਲ ਸਾਂਝ ਹੈ। ਇਹ ਜਿਹੜਾ ਇੱਕ ਇਸ ਦੇ ਵਿੱਚ ਲਿਖਿਆ ਗਿਆ। ਦੂਸਰਾ ਉਹਨਾਂ ਨੇ ਲਿਖਿਆ ਕਿ ਤੈਸ਼ 'ਚ ਹੀ ਕੇਂਦਰ ਸਰਕਾਰ ਨਾਲ ਸਾਂਝ ਤੇ ਪ੍ਰਧਾਨ ਮੰਤਰੀ ਨਾਲ ਫੋਨ ਤੇ ਹੁੰਦੀ ਗੱਲਬਾਤ ਨੂੰ ਵੀ ਸਵੀਕਾਰ ਕੀਤਾ। ਗਿਆਨੀ ਹਰਪ੍ਰੀਤ ਜੀ ਹੋਰਾਂ ਨੇ ਗੁੱਸੇ ਵਿੱਚ ਕਈ ਵਾਰ ਜੋ ਅਜਿਹੇ ਸ਼ਬਦਾਂ ਦੀ ਵਰਤੋਂ ਵੀ ਕੀਤੀ ਹੈ ਜੋ ਉਹ ਕਹਿ ਸਕਦੇ ਸਹੀ ਸ਼ਬਦ ਨਹੀਂ ਸਨ। ਇਸ ਕਲਿੱਪ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਅਕਾਲੀਆਂ ਨੂੰ ਗਾਲ ਕੱਢਦੇ ਹੋਏ ਕੁਝ ਕਿਹਾ ਅਤੇ ਮੇਰੀ ਤਲਬੀ ਸਮੇਂ ਹੋਈ ਵੀਡੀਓਗ੍ਰਾਫੀ ਜੋ ਸਿੰਘ ਸਾਹਿਬਾਨਾਂ ਨੇ ਸ਼ੁਰੂ ਵਿੱਚ ਕਿਹਾ ਸੀ ਕਿ ਇਹ ਅਸੀਂ ਮੀਡੀਆ ਨੂੰ ਜਾਰੀ ਕਰਾਂਗੇ, ਇਹ ਉਸ ਰੂਪ ਵਿੱਚ ਮੈਂ ਉੱਥੇ ਤਲਬੀ ਦੇ ਰੂਪ ਵਿੱਚ ਮੈਂ ਬੈਠਾ ਹਾਂ। ਤਾਂ ਖਾਸ ਤੌਰ ਤੇ ਕਹਿ ਸਕਦੇ ਹਾਂ ਕੁਝ ਸ਼ਬਦਾਂ ਦੀ ਵਰਤੋਂ ਨੂੰ ਲੈ ਕੇ ਜਿਹੜੇ ਕਿ ਇਸ ਸਮੇਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਸਵਾਲ ਖੜੇ ਕੀਤੇ ਨੇ। ਪਰ ਦੇਖਣਾ ਹੋਏਗਾ ਕਿ ਇਸ ਪੂਰੇ ਮਾਮਲੇ ਨੂੰ, ਕਿਉਂਕਿ ਇਹ ਪੰਥਕ ਤੌਰ ਤੇ ਦੇਖਿਆ ਜਾਵੇ ਇਹ ਸਿੰਘ ਸਾਹਿਬਾਨਾਂ ਦੀ ਇਹ ਬਹੁਤ ਅਹਿਮੀਅਤ ਹੁੰਦੀ ਹੈ ਸਿੱਖ ਪੰਥ ਦੇ ਵਿੱਚ। ਪੰਜ ਸਿੰਘ ਸਾਹਿਬਾਨ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਚਾਹੇ ਬਾਕੀ ਤਖਤਾਂ ਦੇ ਸਿੰਘ ਸਾਹਿਬਾਨ ਹੋਣ, ਜਥੇਦਾਰ ਸਾਹਿਬਾਨ ਹੋਣ, ਉਹਨਾਂ ਦੀ ਇੱਕ ਬਹੁਤ ਅਹਿਮੀਅਤ ਆ।
ਜੀ।
ਪਰ ਜੇਕਰ ਉਸ ਅਹੁਦੇ ਤੇ ਬੈਠ ਕੇ ਜੇਕਰ ਅਜਿਹਾ ਕੁਝ ਹੋਇਆ ਤਾਂ ਉਸ ਨੂੰ ਲੈ ਕੇ ਹੁਣ ਅੱਗੇ ਕੀ ਕੁਝ ਹੋਏਗਾ ਉਹ ਦੇਖਣਾ ਹੋਵੇਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੁਦ ਇਸ ਭੂਮਿਕਾ ਦੇ ਵਿੱਚ ਪੈ ਕੇ ਇਸ ਮਾਮਲੇ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰਨਗੇ ਜਾਂ ਵਿਰਸਾ।
ਹੂੰ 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 ਬਿਲਕੁਲ ਬਿਲਕੁਲ, ਜ਼ਾਹਿਰ ਜੀ ਗੱਲ ਹੈ ਕਿ ਉਹਨਾਂ ਜੋ ਟਸਲਬਾਜ਼ੀ ਪਿਛਲੇ ਦਿਨਾਂ ਦੇ ਦੌਰਾਨ ਦੇਖਣ ਨੂੰ ਮਿਲੀ ਸੀ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਦਰਮਿਆਨ, ਉਹ ਟਸਲਬਾਜ਼ੀ ਇੱਕ ਵਾਰ ਫਿਰ ਤੋਂ ਸੁਣਾਈ ਦੇਗੀ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਕਮਲ।